ਮੈਂ ਤੂੰ ਕਿੱਧਰੋਂ ਆ ਗਿਆ ਮੇਰੀ ਵੀਡੀਓ 'ਚ?
ਐ ਐ ਕਰ, ਐ ਐ ਕਰ, ਹਜੇ ਕਚਰਾ, ਹਜੇ ਕਚਰਾ ਚਰ।
ਉਹ ਹੋ ਗਿਆ ਤਿਆਰ?
ਹਾਂ, ਉਹਦਾ ਹੋ ਗਿਆ। ਆਪਾਂ ਮਾੜਾ ਜਿਹਾ ਬਾਪੂ ਕੋਲੋਂ ਚੱਲ ਕੇ ਆਈਏ ਮਾੜਾ ਜਿਹਾ। ਬਾਪੂ ਨੂੰ ਕਰ ਤਿਆਰ ਮਾੜਾ ਜਿਹਾ ਇਹਨੂੰ।
ਹਾਂ ਚੱਲ ਯਾਰ, ਉਹ ਤਾਂ ਉਹਨੂੰ ਸੀਨ ਕਰਨੇ ਨਹੀਂ ਆਉਂਦੇ ਇਹਦੇ ਚੱਜ ਨਾਲ।
ਕਰ ਦੂਗਾ, ਕੁਛ ਨਹੀਂ ਹੁੰਦਾ। ਬਾਪੂ, ਆਪਣਾ ਘਰ ਅੱਜ ਦਾ ਦਿਨ ਆ ਸੀਨ ਜੇ ਕਰ ਸਾਡੇ।
ਉਹ ਸੀਨ ਕਰਨ ਨੂੰ ਮੈਂ ਕਿਧਰੋਂ ਸਟੂਡੀਓ ਵਾਲਾ ਸ਼ੇਰਾ।
ਇੱਕ ਤੈਨੂੰ ਕਲੋਜ਼ ਸੀਨ ਨਹੀਂ ਲੈਣਾ ਆਉਂਦਾ ਹੈਗਾ, ਲਵੇ ਸਮਾਰ ਕੇ ਹੀ ਲੈਂਦਾ ਤੂੰ ਸੀਨ ਯਾਰ।
ਉਹ ਸਮਾਰ ਕੇ ਮੈਨੂੰ ਜਾਂ ਤਾਂ ਤੁਸੀਂ ਦੱਸਿਆ ਕਰੋ, ਮੈਨੂੰ ਕਿੱਥੇ ਪਤਾ ਇਹ ਚੀਜ਼ਾਂ ਦਾ।
ਦੱਸਦੇ ਤਾਂ ਹੁੰਨੇ ਆ ਬਾਪੂ, ਤੂੰ ਸਮਝਦਾ ਨਹੀਂ ਹੈਗਾ ਇੱਕ ਤਾਂ।
ਉਹ ਅੱਜ ਦਾ ਦਿਨ ਡੰਗਾ ਹਟਾ ਲਾ।
ਅੱਜ ਦਾ ਦਿਨ ਸਾਡਾ ਡੰਗਾ ਲਾ, ਕੱਲ ਨੂੰ ਅਸੀਂ ਆਪਦਾ ਨਵਾਂ ਬੰਦਾ ਲਿਆਵਾਂਗੇ।
ਉਹ ਚ ਠੁੰਗਾਂ ਜੀਆਂ ਮੈਨੂੰ ਮਾਰਨੀਆਂ ਨਹੀਂ ਆਉਂਦੀਆਂ ਸ਼ੇਰਾ।
ਹੋਰ
ਕੇਰਾਂ ਆ ਤਾਂ ਸਹੀ।
ਆ ਜਾ।
ਚੱਲ ਮੈਨੂੰ ਦੱਸੀ ਚੱਲੋ, ਮੈਂ ਉਵੇਂ ਹੀ ਕਰੀ ਜਾਊਂ ਭਰਾ, ਮੈਨੂੰ ਨਹੀਂ ਪਤਾ ਇਹ ਕਿਵੇਂ ਚੱਲਦਾ।
ਆ ਜਾ ਆ ਜਾ, ਕੋਈ ਨੀ ਕੋਈ।
ਹਾਏ, ਮੈਂ ਸਹੀ ਤਾਂ ਲੱਗੀ ਜਾਂਦੀ ਹੈਗੀ।
ਚੱਲ ਹੁਣ ਹੋ ਜਾ ਪਰਾਂ। ਮੇਰੀ ਬਿੰਦੀ ਤੇ ਠੀਕ ਆ ਨਾ?
ਇਹ ਤੇਰੀ ਬਿੰਦੀ ਤਾਂ ਸਹੀ ਹੈਗੀ, ਤੂੰ ਮੈਨੂੰ ਦੱਸਦੀ ਨਹੀਂ ਵੀ ਤੇਰੇ ਵਾਲ ਖਰਾਬ ਹੋਏ ਪਏ ਨੇਗੇ। ਪਿਛਲੀ ਵਾਰੀ ਪਤਾ ਵੀਓ ਕਿੰਨੇ ਘੱਟ ਆਈ ਸੀ ਆਪਾਂ ਨੂੰ।
ਮੇਰੇ ਵਾਲ ਖਰਾਬ ਹੋ ਰਹੇ ਸੀਗੇ।
ਤੂੰ ਵਗ ਜਾ, ਉਹ ਬਾਜਾ ਮਾਰੀ ਜਾਂਦਾ ਤੇਰੇ ਵਾਲਾ।
ਚੱਲ ਜਲਦੀ ਚੱਲ। ਮੈਂ ਸੋਹਣੀ ਤਾਂ ਲੱਗਦੀ ਆ।
ਨਾ ਸੋਹਣੀ ਹੈ ਵਾਧੂ, ਆ ਜਾ ਆ ਜਾ।
ਉਹ ਆ ਜਾਓ ਹੁਣ, ਕੀ ਕਰੀ ਜਾਂਦੀ ਹੋ? ਬੜਾ ਟਾਈਮ ਲਾ ਦਿੰਦੀਆਂ ਨੇ ਇਹ ਵੀ।
ਆਇਓ ਮਸਾ ਬਾਪੂ ਬਣਾਇਆ ਜੋ ਨਹੀਂ ਹੁੰਦੇ ਹੈਗੇ।
ਬਸ ਬਸ, ਇੰਨੇ ਨੀ ਤਿਆਰ ਹੋਣ ਦਿੱਤਾ ਮੈਨੂੰ।
ਮਹਾ ਬਾਪੂ ਤਿਆਰ ਕਰਿਆਗਾ।
ਮੈਨੂੰ ਨੀ ਤਿਆਰ ਹੋਣ ਦਿੱਤਾ ਮੈਨੂੰ, ਤੂੰ ਨੀ ਹੋਣ।
ਮੈਂ ਤਾਂ ਬਹਿਨਾ, ਮੈਂ ਤਾਂ ਭਰਾਵਾ
ਹੋਰ ਵਿੱਚ ਅੜਦੀ ਰਹਿੰਦੀ ਹੈ ਸਾਰਾ ਦਿਨ।
ਆਹ ਦੇਖ ਲਾ, ਉਹ ਬਹਿ ਗਿਆ ਹੁਣ।
ਥਕਾ ਤਾ ਤੁਸੀਂ।
ਮਹਾ ਤਿਆਰ ਕਰਿਆ ਸੀਗਾ
ਬਾਪੂ,
ਹੂੰ।
ਉਹਨੂੰ ਵੀ।
ਅੱਜ ਸਹੀ ਕੱਢੀ ਵੀਡੀਓ।
ਉਹ ਭਾਈ ਮੈਂ ਹੁਣ ਕੈਮਰਾਮੈਨ ਆ, ਮੈਨੂੰ ਕੀ ਪਤਾਗਾ।
ਬਾਪੂ, ਕਲੋਜ਼ ਫੇਸ ਨਹੀਂ ਲੈਂਦਾ ਤੂੰ।
ਆ ਜਾ ਬਾਪੂ।
ਉਹ ਮੈਨੂੰ
ਆਇਆ ਜਿਹੜਾ ਤੂੰ ਕਲੋਜ਼ ਸੀਨ ਚੱਕਦਾ, ਉਹੋ ਜਿਹਾ ਕਿਸੇ ਤੋਂ ਨੀ ਚੱਕਿਆ ਜਾਂਦਾ ਹੈਗਾ।
ਮੈਨੂੰ ਕਲੋਜ਼ ਫੋਸਾਂ ਫੂਸਾਂ ਦਾ ਘੱਟ ਹੀ ਪਤਾ ਭਾਈ। ਠੰਡ ਹੋ ਰਹੀ ਆ ਭਾਈ, ਤੁਸੀਂ ਕਿਹੜਾ ਬਣਾਉਂਗੇ ਵੀਡੀਓ? ਮੈਂ ਤਾਂ ਬਹਿਨਾ, ਥੱਕ ਗਿਆ ਖੜਾ ਖੜਾ ਇੱਥੇ।
ਬਾਪੂ, ਉਰੇ ਆ ਤੂੰ।
ਉਹ ਆਇਆ, ਬੜਾ ਸਟੈਂਡ ਤੋਂ ਬਣਾ ਦੀ ਯਾਰ, ਆ ਜਾ।
ਸਟੈਂਡ
ਉਹ ਮੇਰੇ
ਤੂੰ ਫੜ ਲਈ ਫੋਨ।
ਤੋਂ ਬਿਨਾਂ ਬਣਾ।
ਆਇਆ, ਬੜਾ ਸਟੈਂਡ ਤੋਂ ਬਣਾ ਦੀ ਲੈ।
ਉਹ ਮੈਨੂੰ ਐਂ ਜੇ ਕਰਕੇ ਉਹ ਫੋਸ ਕਲੋਜ਼ ਕਲੂਜ਼ ਜੇ ਨਹੀਂ ਲੈਣੇ ਹੁੰਦੇ।
ਬਾਪੂ।
ਆ ਦੇਖ, ਐਵੇਂ ਕਰਨਾ ਇਹ, ਠੀਕ ਆ?
ਆ ਇਹਦੀ ਅੱਖ ਚ ਉਂਗਲ ਚ ਮਾਰ ਕੇ ਆਏ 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 ਕਰੀ ਜਾਊਂ।
ਹਾਂ ਹਾਂ ਹਾਂ, ਸਹੀ ਆ ਇੱਥੇ।
ਹਾਂ ਬਾਪੂ, ਬਸ ਕਲੋਜ਼ ਫੇਸ ਲੈ ਲਈ ਜ਼ਰੂਰ, ਚੰਗਾ।
ਆਹ ਫੋਸ ਫੂਸ ਦਾ ਨਹੀਂ ਮੈਨੂੰ ਪਤਾ ਭਾਈ।
ਆ ਸਟੈਂਡ ਪਰੇ ਕਰਦੇ ਯਾਰ।
ਆ ਸਟੈਂਡ ਉਧਰ ਰੱਖ ਦੋ।
ਸਮਝ ਗਿਆ ਬਾਪੂ?
ਆ ਤਾਂ ਕਾਣਾ ਜਿਹਾ ਹੋ ਗਿਆ।
ਇਹ ਆ ਦੇਖ, ਹੁਣ ਸਹੀ ਆ।
ਉਹ ਮੋਟਰਸਾਈਕਲ ਮਾਰ ਕੇ। ਅੱਛਾ ਠੀਕ ਹੈ, ਇੱਥੋਂ ਐ ਐ ਕਰੇ ਤਾਂ ਹੋ ਜਾਂਦਾ।
ਹਾਂ ਹਾਂ, ਠੀਕ ਹੈ।
ਚੱਲ ਆ ਜਾਓ ਭਾਈ, ਬਣਾ ਲਓ ਕੀ ਬਣਾਉਣਾ ਹੁਣ ਤੁਸੀਂ, ਛੇਤੀ ਕਰੋ, ਮੈਂ ਵੀ ਜਾਣਾ ਤਾਂ ਤੁਸੀਂ ਕੁੱਟਣ ਆਉਣਾ।
ਆ ਜਾ ਬਾਪੂ, ਜਦੋਂ ਤੈਨੂੰ ਅਸੀਂ ਐਂ ਕਰਤਾ ਨਾ, ਉਦੋਂ ਉਹ ਕਰਦੀ ਸਟਾਰਟ, ਚੰਗਾ।
ਸਟੈਂਡ ਤੇ ਲਾ ਲਓ।
ਹਾਂ,
ਇੱਧਰ ਆਓ।
ਭਾਈ ਤੁਸੀਂ ਤਾਂ ਬਾਹਲੀ ਦੂਰ ਭੱਗ ਗਈਆਂ, ਮੇਰੀ ਨਿਗਾਹ ਡਾਊਨ ਆ ਥੋੜੀ ਜੀ।
ਚੱਲੀਏ ਬਾਪੂ। ਬਾਪੂ, ਬਸ ਬਣੀ ਜਾਂਦੇ, ਤੂੰ ਕਲਿੱਕ ਤਾਂ ਕਰਤਾ ਨਾ।
ਆਹੋ ਆ ਕਰਤਾ ਐਕਸ਼ਨ।
ਅੱਛਾ।
ਕੱਟ ਦੇ।
ਕੱਟ ਤਾ ਭਾਈ।
ਇਹਨਾਂ ਦਾ ਫੋਟੋ ਖਿੱਚਤੀ।
ਤਾਂ ਫੋਟੋ ਆ ਗਈ।
ਬਾਪੂ,
ਉਹ ਫਿਰ ਮੈਨੂੰ ਤਾਂ ਤੁਸੀਂ ਇਹਦੀ ਅੱਖ ਚ ਉਂਗਲ ਜਿਹੀ ਮਾਰਨ ਨੂੰ ਕਿਹਾ ਸੀਗਾ, ਮੈਂ ਮਾਰਤੀ।
ਉਹ ਬਾਪੂ, ਵੀਡੀਓ ਬਣਾਉਣੀ ਸੀ। ਲੈ ਹੁਣ ਬਣਾ, ਆ ਜਾਓ।
ਚਲੋ।
ਗਾਣਾ ਚੱਲੀ ਜਾਂਦਾ, ਨੱਚਦੇ ਤਾਂ ਹੈ ਨਹੀਂ ਤੁਸੀਂ ਭਾਈ, ਫਿਰ ਨੱਚੋ ਵੀ। ਚੱਲ ਚੱਲ ਪਿਆ, ਚੱਲ ਪਿਆ, ਚੱਲ ਪਿਆ। ਹਾਂ, ਸੋਹਣੀ ਬਣੀ ਆ ਵੀਡੀਓ ਤਾਂ। ਉਹ ਕਿੱਥੋਂ ਪਤਾ ਨੀ ਉਹ ਆ ਗਿਆ ਸੀਗਾ।
ਆ ਕੀ ਲੱਛਣ ਜੇ ਕਰੀ ਜਾਂਦੀਆਂ ਨੇ?
ਛੱਡ ਪਰਾਂ ਬਾਪੂ।
ਹੂੰ, ਸਿਆਣਾ ਬੈਣਾ ਨਾਜਰ ਵੀ ਲੱਗਿਆ ਪਿਆ ਹੈਗਾ।
ਗੁਰਪ੍ਰੀਤ, ਤੁਸੀਂ ਬਣਾ ਦਿਓ, ਆ ਜਾਓ।
ਓਏ ਆ ਲਾ ਲਓ ਕਿਤੇ ਫੂਟੋ ਫੂਟੋ ਤੇ ਰਹੀ ਹੈ।
ਇਹ ਤਾਂ ਕਲੋਜ਼ ਸੀਨ ਬੜਾ ਤਗੜਾ ਚੱਲਦਾ, ਇਹਨੂੰ ਅੱਜ ਕੀ ਹੋ ਗਿਆ?
ਕੀ ਰੌਲਾ ਜਿਹਾ ਪਾ ਰੱਖਿਆ ਭਾਈ? ਔਰ ਭਾਈ ਗੁੱਡੀ ਰਾਜੀ ਆ?
ਉਹ ਤੂੰ ਕਿੱਧਰ ਵਿੱਚ ਆ ਗਿਆ?
ਹਾਂ ਬਾਪੂ, ਰਾਜੀ ਹੈ।
ਕੀ ਕਰੀ ਜਾਂਦੇ ਓਏ ਮੀਟਿੰਗ ਜੀ?
ਇੰਨੇ ਵਧੀਆ ਰੀਲ ਬਣਾਈ ਜਾਂਦੇ ਸੀ।
ਉਹ ਮੈਂ ਤਾਂ ਗੁੱਡੀ ਦਾ ਮਿਲਣ ਆ ਗਿਆ ਬਸ।
ਤੂੰ ਵਿੱਚ ਹੀ ਵੜਨਾ ਹੁੰਦਾ, ਰੋਜ਼ ਦੀ ਰੋਜ਼ ਖਰਾਬ ਕਰਕੇ ਧਰ ਦਿੰਦਾ।
ਨਾਜਰ ਕਿੱਧਰ ਗਿਆ? ਨਾਜਰ, ਉਹ ਨਾਜਰ ਹੋ ਰਿਹਾ, ਉਰੇ ਆ ਨਾਜਰ ਹੋ ਰਿਹਾ।
ਆ ਇੱਥੇ ਬੈਠਾ ਹੋਊਗਾ। ਉਹ ਤੋਂ ਵੀ ਕਲੋਜ਼ ਸੀਨ ਚਕਾਉਣਾ ਸੀ, ਉਹ ਤੋਂ ਆਪ ਨੀ ਚੱਕਿਆ ਗਿਆ ਅੱਜ।
ਬਾਪੂ ਤੂੰ ਬਾਗ ਜਾ, ਰੀਲ ਖਰਾਬ ਕਰੀ ਜਾਂਦਾ ਗਾ।
ਭਾਈ ਭਾਈ ਇੱਕ ਗੱਲ ਕਰਨ ਆਇਆ ਸੀ ਮੈਂ ਤਾਂ ਕੰਮ ਦੀ ਬੜੀ ਜ਼ਰੂਰੀ।
ਇੰਨੀ ਸੋਹਣੀ ਸਾਡੀ ਵੀਡੀਓ ਬਣੀ ਸੀ ਖਰਾਬ।
ਬਾਪੂ ਤੂੰ ਫੇਰ ਗੱਲ ਕਰੀ, ਤੂੰ ਵਿੱਚੋਂ ਜਾ।
ਉਹ ਤੂੰ ਕਿੱਧਰ ਖੁੰਡਾ ਚੱਕਿਆ?
ਉਹ ਐਡੀ ਦੂਰੋਂ ਆਇਆ ਜਾਂ ਨਾਜਰਾ ਬਹਿ ਜਾ। ਉਹ ਵੀ ਜਵਾਕਾਂ ਜਿਹਾ ਨਾਲ ਰਲ ਰਿਹਾ, ਸਿਆਣਾ ਬਿਆਣਾ ਹੈ।
ਲੈ ਆ ਜਾ, ਆਪਾਂ ਤਾਂ ਬਣਾਈਏ ਰੀਲ।
ਉਹ ਬਸ ਇਹ ਲਾ ਲੈਂਦੇ ਆ, ਕਹਿੰਦੇ ਸਾਨੂੰ ਦਿਹਾੜੀ ਤੇ ਬੰਦਾ ਲਿਆਉਣਾ।
ਹਾਂ, ਹੁਣ ਸੋਹਣੀ ਬਣੀ ਹੈਗੀ। ਬਾਪੂ ਨੂੰ ਤਾਂ ਨਾ ਸੀਨ ਹੀ ਲੈਣਾ ਆਉਂਦਾ।
ਮੈਨੂੰ ਤਾਂ ਦਿਖਾ ਦੇ।
ਆ ਦੇਖ ਕਿੰਨੀ ਸੋਹਣੀ ਬਣੀ ਹੈ ਨਾ ਹੁਣ।
ਹਾਂ ਹਾਂ, ਸੋਹਣੀ ਆ।
ਆਪਾਂ ਨੂੰ ਤਾਂ ਨਾ ਸਟੈਂਡ ਲਿਆਉਣਾ ਪਊ ਹੋਰ ਵਧੀਆ।
ਨਾਜਰਾ ਕੀ ਲੱਛਣ ਜੇ ਫੜੇ ਆ, ਤੂੰ ਵੀ ਲੱਗ ਰਿਹਾ ਹੈ ਨਾਲ ਹੀ।
ਉਹ ਲਾ ਲੈਂਦੇ ਆ ਵਿਹਲੇ ਬੈਠੇ ਨੂੰ, ਇਹਨਾਂ ਨੂੰ ਕਹਿੰਦੇ ਬਾਪੂ ਬਣਾ ਦੇ। ਆ ਇੱਕ ਤਾਂ ਕੰਜਰਾਂ ਦੇ ਪਤਾ ਨਹੀਂ ਕੀ ਕਹਿੰਦੇ ਆ, ਫੋਰਸ ਕਲੋਜ਼ ਕਰਦੇ, ਫੋਰਸ ਕਲੋਜ਼ ਕਰਦੇ, ਪਤਾ ਨਹੀਂ ਕੀ ਕਲੋਜ਼ ਕਰਦੇ ਇਹਨਾਂ ਦਾ।
ਇਹ ਤਾਂ ਕੁਛ ਮਰਜ਼ੀ ਕਹਿੰਦੇ ਆ ਨਾਜਰਾ।
ਹਾਂ,
ਪਿੰਡ 'ਚ ਗੱਲਾਂ ਉੱਡ ਰਹੀਆਂ ਭਾਈ ਤੁਹਾਡੀਆਂ ਸਾਰੇ ਟੱਬਰ ਦੀਆਂ।
ਉਹ ਲੋਕਾਂ ਦਾ ਕੀ ਮੂੰਹ ਫੜਾਂਗੇ, ਲੋਕ ਤਾਂ ਕਹਿੰਦੇ ਰਹਿੰਦੇ ਆ।
ਬੇਇੱਜ਼ਤੀ ਆ, ਤੂੰ ਸਿਆਣਾ ਬਣਾ ਰੋਕਣਾ ਤਾਂ ਕੀ ਤੇ ਨਾਜਰਾ।
ਉਹ ਪੈਸੇ ਆਉਂਦੇ ਆ ਇਹ ਕੰਮਾਂ ਦੇ, ਅੱਜ ਕੱਲ ਕਮਾਈਆਂ ਨੇ ਇਹਨਾਂ 'ਚ।
ਪੈਸਾ ਕੀ ਢੂਹੀ ਚੱਲਣਾ ਨਾਜਰਾ ਜਦੋਂ ਇੱਜ਼ਤ ਨਾ ਰਹੀ।
ਉਹ ਇੱਜ਼ਤ ਨੂੰ ਜਵਾਕ ਕੀ ਘਰੋਂ ਬਾਹਰ ਤਾਂ ਜਾਂਦੇ ਨਹੀਂ, ਲੋਕ ਤਾਂ ਬਹੁਤ ਕੁਝ ਕਹਿੰਦੇ ਆ, ਕਹੀ ਜਾਂਦੇ।
ਬਾਹਰ ਤਾਂ ਨਹੀਂ ਘਰੋਂ ਜਾਂਦੇ, ਵੀਡੀਓ ਤਾਂ ਜਾਂਦੀ ਆ ਇੰਡੀਆ 'ਚ,
ਉਹ ਲੱਖ ਲੱਖ ਰੁਪਈਆ ਖਾਤੇ 'ਚ ਆਉਂਦਾ, ਲੱਖ ਲੱਖ ਰੁਪਈਆ ਇਹਨਾਂ ਦੇ।
ਬਾਹਰ ਵੀ ਜਾਂਦੇ ਆ। ਮੇਰੇ ਲਈ ਨੂੰਹ ਦਾ ਭਰਾ ਰਹਿੰਦਾ ਬਾਹਰ ਆ, ਤੇਰੀਆਂ ਨੂੰਹਾਂ ਨੂੰ follow ਕਰਦਾ ਉੱਥੇ ਬੈਠਾ, like ਕਰਦਾ ਨਾਲੇ।
ਹੁਣ ਫੇਰ ਕੀ ਹੁੰਦਾ? ਉਹ ਸਾਰੇ ਹੀ ਕਰਦੇ ਆ, ਉਹ ਤਾਂ ਫਿਰ ਫੇਰ ਹੀ ਪੈਸੇ ਆਉਂਦੇ ਜੇ follow like ਕਰਦੇ ਆ ਲੋਕ।
ਹਾਂ ਹਾਂ, ਉਹ ਇੱਥੇ ਮਲੰਗ ਦਾ ਮੇਰੇ ਨੂੰਹ ਦਾ ਭਰਾ ਨਸ਼ੇੜੀ ਸੀ, ਉੱਥੇ ਜਾ ਕੇ ਤੇਰੀਆਂ ਨੂੰਹਾਂ ਨੂੰ like ਕਰਦਾ ਏਡੀ ਦੂਰੋਂ। ਸ਼ਰਮ ਕਰੋ ਮਾੜੀ ਮੋਟੀ ਨਾਚਰਾ।
ਉਹ ਫਿਰ ਉਹ ਇਹਦੇ 'ਚ ਸ਼ਰਮ ਵਾਲੀ ਕੀ ਗੱਲ ਆ? ਇਹ ਤਾਂ ਆਹ like ਵਿਊ ਸਬਸਕ੍ਰਾਈਬਰ ਗਰੂਬਰ ਜੇ ਕੀ ਹੁੰਦੇ ਹੈਗੇ, ਇਹ ਸਾਰਾ ਕੁਝ ਬਣਾਉਂਦੇ ਆ, ਇਹਦੇ 'ਚ ਆਉਂਦੇ ਹੁੰਦੇ ਆ।
ਓਏ ਤੂੰ ਤਾਂ ਪਹਿਲੇ ਹੀ ਦੁਨੀਆ ਹੈ ਜਾ ਮੇਰੇ ਨਾਲ, ਜੇ ਤਾਂ ਅੱਜ ਦਾ ਵਾਹ ਹੋਵੇ। ਹੂੰ, ਮੈਂ ਤਾਂ ਇਸੇ ਤੋਂ ਸੁਧਰ ਗਿਆ ਹੋਏਗਾ, ਉਮਰ ਹੋ ਗਈ ਤੇਰੀ।
ਉਹ ਇਹਨਾਂ ਦਾ ਟਾਈਮ ਆ ਹੁਣ।
ਤੂੰ ਤਾਂ ਪਹਿਲਾਂ ਜਵਾਨੀ ਬਰੇ ਵੀ ਹੈ ਜੀ ਸੀ ਬੈਬਤੀ।
ਹੋਰ ਆਪਣਾ ਤਾਂ ਤੈਨੂੰ ਪਤਾ ਪਹਿਲਾਂ ਤੋਂ।
ਹਾਂ, ਤੂੰ ਤਾਂ ਆਹੀ ਕੁਛ ਚਾਹੁੰਦਾ ਸੀ ਨਾਜਰਾ, ਜੁੱਗ ਨੂੰ ਜੁੱਗ ਟੱਕਰ ਗਿਆ, ਭਾਵੇਂ ਗੁੱਸਾ ਕਰੇ ਜੇ ਆਇਆ ਤੂੰ ਸੀ ਬੇਸ਼ਰਮ ਹੋਏ, ਜੇ ਤੇਰੇ ਨੂੰਹ ਪੁੱਤ ਹੋ ਗਏ ਭਾਈ।
ਓਏ ਇਹ ਤਾਂ ਚੱਲਦਾ ਅੱਜ ਕੱਲ, ਹੁਣ ਤਾਂ ਟਾਈਮ ਇਹਨਾਂ ਦਾ ਹੀ ਆ ਗਿਆ।
ਓਏ ਵੀਡੀਓ ਤੁਸੀਂ ਪਾਉਂਦੇ ਹੋ, ਸ਼ਰਮ ਨਾਜਰਾ ਮੈਨੂੰ ਆਉਂਦੀ ਆ ਵੱਡੇ ਭਾਈ।
ਆਹੋ ਤੂੰ ਤਾਂ ਸ਼ਰਮ ਵਾਲਾ, ਮੈਨੂੰ ਪਤਾ ਹੀ ਹੈ ਸ਼ਰਮ ਮੰਨਣ ਵਾਲਾ।
ਹਾਂ, ਲਾਣਾ ਤਾਂ ਇੱਕੋ ਹੀ ਆਪਣਾ।
ਉਹ ਫਿਰ ਲਾਣਾ ਹੈਗਾ ਜੇ, ਅਸੀਂ ਤਾਂ ਯਾਰ ਆਪਦਾ ਕਮਾਈ ਦੇ ਮਾਰੇ ਨੇ ਚਲਾਇਆ ਹੋਇਆ ਕੰਮ ਇਹ।
ਤੁਸੀਂ ਤਾਂ ਕਮਾਈ ਕਰਦੇ ਉੱਥੇ, ਮੈਨੂੰ ਤਾਸ਼ ਖੇਡਦੇ ਤਾਂ ਸਿਰ ਨੀਵਾਂ ਹੋ ਜਾਂਦਾ ਜਦੋਂ ਕਹਿੰਦੇ ਆ ਦੇਖੋ ਨਾਜਰ ਦੀਆਂ ਨੂੰਹਾਂ ਕਿਵੇਂ ਠੁਮਕੇ ਲਾਉਂਦੀਆਂ ਨੇ।
ਫਿਰ ਲੋਕ ਤਾਂ ਬੜਾ ਕੁਛ ਕਹਿੰਦੇ, ਲੋਕਾਂ ਦਾ ਕੀ ਮੂੰਹ ਫੜ ਲਾਂਗੇ।
ਹਾਂ, ਕੀ ਕਰੋਗੇ ਤਰੱਕੀ ਭਾਈ, ਕੰਮ ਨਹੀਂ ਹੁੰਦਾ ਨਾਜਰਾ, ਸਹੀ ਗੱਲ ਕਿਉਂ ਨਹੀਂ ਕਹਿੰਦੇ ਥੋਥੋਂ ਜ਼ੋਰ ਦਾ ਕੰਮ ਨਹੀਂ ਹੁੰਦਾ।
ਕੰਮ ਬਈ ਹੁਣ ਤੈਨੂੰ ਪਤਾ ਤਾਂ ਹੈਗਾ ਫਿਰ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡੇ ਤੋਂ ਕੰਮ ਨਹੀਂ ਹੁੰਦਾ।
ਹਾਂ ਭਾਈ,
ਅੱਜ ਕੱਲ੍ਹ ਲੋਕ ਓਏ ਆਪਣੇ ਜਵਾਕ ਚੱਜ ਦਾ ਕੱਪੜਾ ਲੀੜਾ ਪਾ ਕੇ ਤਾਂ ਵੀਡੀਓ ਬਣਾਉਂਦੇ ਆ, ਲੋਕ ਤਾਂ ਕੱਪੜੇ ਲਾਹ ਲਾਹ ਬਣਾਈ ਜਾਂਦੇ, ਗੰਦ ਪਾਈ ਜਾਂਦੇ ਇੰਨਾ।
ਉਹਨਾਂ ਦੀ ਰੀਸ ਕਰ ਲਓ ਭਾਈ, ਜੇ ਕੋਈ ਕਸਰ ਆ ਉਹ ਵੀ ਕਸਰ ਕੱਢ ਲਓ ਫਿਰ।
ਉਹਨਾਂ ਦੀ ਕਿਉਂ ਰੀਸ ਕਰ ਲੂ
ਹਾਂ, ਸਾਡਾ ਕੀ ਅਸਤਾ ਫਾਹੇ ਲੈ ਲਾਂਗੇ, ਪਿੰਡ ਛੱਡ ਦਿੰਨੇ ਆ ਫਿਰ ਅਸੀਂ ਤਾਂ ਨਜ਼ਰਾ।
ਤੂੰ? ਫਾਹਾ ਤੈਨੂੰ ਲੈਣ ਦੀ ਕੀ ਲੋੜ ਆ ਓਏ, ਤੂੰ ਥੋੜੇ ਚਿਰ ਅੱਜ ਉੱਤੇ ਟਿੰਡੀ ਕੋਲ ਜਾਣ ਵਾਲੀ ਆ।
ਹੂੰ ਭਾਈ, ਪੈਸਾ ਪੈਸਾ ਚਾਹੀਦਾ ਤੁਹਾਨੂੰ ਹਨਾ, ਕੰਮ ਨਾ ਹੋਵੇ।
ਓਏ ਉਹ ਲੋਕਾਂ ਨੇ ਲੱਖਾਂ ਰੁਪਈਆ ਬਣਾ ਲਿਆ, ਕੋਠੀਆਂ ਪਾ ਲਈਆਂ, ਗੱਡੀਆਂ 'ਚ ਘੁੰਮਦੇ ਨੇ ਇਹਨਾਂ ਕੰਮਾਂ 'ਚ ਹੁਣ।
ਜਦੋਂ ਕਿਸੇ ਨੇ ਮੂੰਹ ਹੀ ਨਾ ਲਾਇਆ, ਵਰਤ ਵਰਤੇ ਵੀ ਨਾ ਰਿਹਾ ਫੇਰ
ਐਵੇਂ ਲੱਗਦਾ ਅਗਲਾ ਨਾਲ ਖੜ ਖੜ ਫੋਟੋਆਂ ਕਰਾਉਂਦੇ ਨੇ ਵੀ ਆਹ ਬੰਦੇ ਫਲਾਣੇ ਚੈਨਲ ਤੇ ਵੀਡੀਓ ਬਣਾਉਂਦੇ ਆ।
ਕਰਾਈ ਜਾਣ। ਇੱਥੇ ਤਾਂ ਕੁੱਤਾ ਨਹੀਂ ਸਿਆਣਦਾ ਤੁਹਾਨੂੰ ਪਿੰਡ 'ਚ।
ਹਾਂ, ਪਿੰਡ ਦੇ ਲੋਕ ਤਾਂ ਨਹੀਂ ਸਿਆਣਦੇ, ਪਿੰਡ ਦੇ ਤਾਂ ਕਹਿੰਦੇ ਹੁੰਦੇ ਆ ਕਿ ਜਿਹਦੀ ਤਰੱਕੀ ਦੇਖ ਕੇ ਮੱਚਦਾ ਹੁੰਦਾ ਹਰ ਇੱਕ ਬੰਦਾ।
ਹਾਂ ਹੂੰ ਹੂੰ
ਉਹ ਕਿਉਂ ਚਾਚੇ ਦੇ ਚੁਗਲਖੋਰ ਦੇ ਸੁਣੀ ਨਾ, ਇਹਦਾ ਬਸ ਦੇ ਘਰ ਪੱਟ ਦਿੰਦਾ ਹੈ।
ਚੱਲ ਇਹ ਆ ਗਿਆ ਸੀ, ਚਾਹ ਪਾਣੀ ਪਿਆ ਕੇ ਦਾ ਮੱਥਾ ਡੰਮ ਦੋ ਯਾਰ।
ਹਾਂ, ਇਹਦੇ ਕਈ ਘਰ ਪੱਟਦੇ ਨੇ ਪਹਿਲਾਂ।
ਭਾਈ ਚੰਗੀਆਂ ਗੱਲਾਂ ਤੁਹਾਨੂੰ ਬੁਰੀਆਂ ਲੱਗਦੀਆਂ ਕੰਮ ਦੀਆਂ ਨਜ਼ਰ।
ਹਾਂ, ਚੰਗਿਆ ਤੂੰ ਆਪਦੀ ਸਿਆਣਪ ਆਪਦੇ ਘਰੇ ਰੱਖਿਆ ਕਰਨਾ ਬਾਬਾ।
ਚੱਲ ਮੈਂ ਤਾਂ ਉਹ ਕੁੜੀ ਕੋਲੇ ਕੰਮ ਆਇਆ ਸੀ, ਮਾੜਾ ਜਿਹਾ ਭੌਂਕੀ ਜਾਓ।
ਫਿਰ ਮੈਂ ਮੇਰੇ ਚਾਚੇ ਨੂੰ ਕੀ ਪੜਤਾ ਪੜਾਈ ਇਹਨਾਂ ਤੂੰ?
ਹੂੰ, ਫਿਰ ਕੀ ਹੋ ਗਿਆ? ਤੈਨੂੰ ਮਿਲਦਾ ਹੋਣਾ ਹਿੱਸਾ ਪੱਤੀ ਅਮਰਜੀਤ, ਐਵੇਂ ਨੀ ਤੂੰ ਬੋਲਦਾ।
ਹਿੱਸਾ ਪੱਤੀ ਮਿਲਦਾ ਨੇ ਹੋਰ ਭੜਕਾਈ ਜਾਂਦਾ ਮੇਰੇ ਚਾਚੇ ਨੂੰ।
ਹਾਂ, ਦਿੰਦੇ ਹੋਣੇ ਚਾਰ ਰੁਪਈਏ ਟਕਾਈ ਜਾਂਦਾ ਨਾਲੇ ਹੋਰ।
ਤੂੰ ਚਾਹ ਪੀਣੇ ਆ ਪੀ ਲੈ ਬਾਬਾ, ਨਹੀਂ ਤਾਂ ਉਹਦਾ ਡੰਡੀ ਲੱਗ।
ਉਹ ਮੈਂ ਤਾਂ ਆਪਦੇ ਉਹ ਕੁੜੀ ਰਿਸ਼ਤੇਦਾਰੀ ਚੋਂ ਆ ਸਾਡੀ, ਤਾਂ ਮਿਲਣ ਆਇਆ।
ਕੁੜੀ ਰਿਸ਼ਤੇਦਾਰੀ ਦੇ ਨਾਲੇ ਹੋਰ ਜਾ ਮਿਲ
ਮਿਲ ਲਾ ਮਿਲ ਲਾ ਜਾ ਮਿਲਿਆ।
ਉਹਦੀ ਮਾਂ ਨਾਲ ਵਰਤ ਵਰਤੇ
ਲੈ
ਹਾਂ ਮਿਲ ਲਾ ਮਿਲ ਲਾ।
ਵਾਤੀ ਬਾਲਾ। ਹਾਂ ਹੂੰ
ਬਾਬਾ ਜਾ।
ਹੂੰ
ਜਿਹਨੂੰ ਤੁਸੀਂ ਵੱਡੇ ਐਕਟਰ ਨਹੀਂ ਸਮਝਦੇ ਹੋ, ਮੈਂ ਬਚਾਈ ਆ, ਛੋਟੀ ਜੀ ਹੁੰਦੀ ਉਹ, ਲੱਖਾਂ ਰੁਪਈਆ ਤੋਲਤਾ ਸੀ ਉਹਦੇ।
ਹੋਰ ਆ ਤਾਂ ਬਚਾਈ ਐ।
ਹਾਂ,
ਕਿਉਂ ਚਾਚੇ ਇਹਦੀਆਂ ਸੁਣਦਾ ਮੈਂ ਜਬੜ ਦੀਆਂ?
ਉਹ ਬਸ ਆਈ ਆ, ਆਪਾਂ ਇਹਨੂੰ ਕਿਹੜਾ ਸੱਦ ਕੇ ਲਿਆਏ ਸੀ, ਪਤਾ ਨੀ ਕਿੱਧਰੋਂ ਆ ਗਿਆ ਤੁਰਿਆ ਜਾਂਦਾ ਯਾਰ।
ਇਹਦੀ ਕੋਈ ਸੁਣਦਾ? ਕੌਂ ਕੁੱਤੇ ਤਾਂ ਪਿੰਡ 'ਚ ਇਹਦੀ ਗੱਲ ਨਹੀਂ ਖਾਂਦੇ, ਤੂੰ ਇਹਦੇ ਮਗਰ ਲੱਗ ਰਿਹਾ।
ਚੱਲ ਕੋਈ ਨਾ,
ਇਹਦੇ ਇਹਦੇ ਮਗਰ ਪੈ ਜਾ ਕਰ ਭੱਜ ਕੇ, ਇਹਦੇ ਇਹਨੂੰ ਮੂੰਹ ਨਾ ਲਾਇਆ ਕਰ।
ਉਹ ਘਰੇ ਆਏ ਬੰਦੇ ਨੂੰ ਕਾਹਨੂੰ ਪੁੱਠਾ ਸਿੱਧਾ ਬੋਲਿਆ ਜਾਂਦਾ।
ਕਾਹਨੂੰ ਇਹਦਾ ਛਿੱਤਰ ਕੱਢ ਕੇ ਰੱਖੇ।
ਇਹਨੂੰ ਤਾਂ ਆਦਤ ਹੀ ਆ ਵਹਿਬਤਾਂ ਨੇ ਇਹਦੇ ਚ।
ਹਾਂ, ਪੂਰੀਆਂ ਫੁੱਲ।
ਹੂੰ।
ਇਹ ਲੰਗੜਾ ਜਾਂ ਊਂ ਬਹੁਤ ਉਹ ਹੈ।
ਨੀ ਕੁੜੀਓ, ਮੇਰੀ ਵੀ ਇੰਸਟਾਗ੍ਰਾਮ ਤੇ ਰੀਲ ਬਣਾ ਲਓ।
ਉਹ ਬੇਬੇ, ਰੀਲ ਖਰਾਬ ਕਰਤੀ।
ਲੈ ਤੁਹਾਡੀਆਂ ਰੀਲਾਂ ਖਰਾਬ ਕਰਤੇ, ਮੇਰੀ ਵੀ ਬਣਾ, ਮੇਰੀ ਨਾ ਬਣਾ। ਐਂ ਪਾਉਂਦੇ ਹੁੰਦੇ ਨੇ, ਤੁਹਾਨੂੰ ਪਤਾ ਕਿਵੇਂ ਰੀਲ ਬਣਾਈ ਦੀ ਹੁੰਦੀ ਐ? ਐਂ ਕਰਕੇ, ਐਂ ਕਰਕੇ।
ਖੜ ਜਾ ਬੇਬੇ, ਕੈਮਰਾ ਤਾਂ ਚਲਾ ਲੈਣ ਦੇ ਮੈਨੂੰ।
ਬੇ ਮੈਂ ਕਰਕੇ ਫਲਾਈ ਆਵਾਂ।
ਆਏ ਨੀ ਮੁਖਤਿਆਰ ਭਾਈ, ਐ ਕਰ ਐ।
ਨਹੀਂ, ਤੂੰ ਮੇਰੀ ਵੀਡੀਓ ਚ ਕਿੱਧਰ ਆ ਗਿਆ?
ਗਲਦੀ ਚ।
ਕਰ, ਐਂ ਕਰ, ਅਜੇ ਕੱਛਰਾ ਮੁਖਤਿਆਰ ਕੋਣੇ।
ਮੈਂ ਤਾਂ ਐਂ ਕਰੂੰਗੀ, ਮੈਂ ਤਾਂ ਐਂ ਵੀ ਕਰੂੰ, ਐ ਐ ਸੋਹਣੇ ਸੋਹਣੇ ਪਾਉਂਗੀ।
ਹਾਂ, ਦੇਖ ਕੇ ਜਲੂਸ ਕੱਢਿਆ, ਜਲੂਸ ਕੱਢਿਆ, ਬੇਇੱਜ਼ਤੀ ਕਰਾਈ ਆ, ਕੰਜਰ ਲਾਣਾ ਇਕੱਠਾ ਹੋਇਆ, ਕੰਜਰਾਂ ਦਾ ਲਾਣਾ ਇਕੱਠਾ ਹੋਇਆ।
ਤੈਨੂੰ ਕੀ? ਤੈਨੂੰ ਜਾ, ਮੈਂ ਤਾਂ ਐਂ ਕਰੂੰਗੀ। ਆਏ ਹਾਏ, ਆਪਣਾ ਕੰਜਾਂ ਦਾ ਹੀ ਹੈ।
ਹਾਂ, ਸਾਡੇ ਦਾ ਭਾਈ ਬੜੀ, ਸਾਡੇ ਦਾ ਬੜੀ, ਸਾਡੀਆਂ ਬੁੜੀਆਂ ਨੂੰ ਵੀ ਹਜੇ ਕੁਛ ਸਿਖਾਏਂਗੀ ਤੂੰ।
ਖੜ ਜਾਵੇ,
ਹਾਂ,
ਰੁੜ ਜਾਣਾ ਨਾ ਤਪਾ ਲਈ ਮੈਂ, ਮੇਰੀ ਵੀਡੀਓ ਖਰਾਬ ਕਰ ਗਿਆ, ਮਰ ਜਾਣਾ।
ਵੜਦੇ ਨੂੰ ਕੁੱਟੂ ਗਿੱਟੇ ਦੇ ਸਾਡੇ ਘਰੇ। ਘਰੇ ਤਾਂ ਭਾਈ ਕੁੱਤਾ ਵੀ ਸ਼ੇਰ ਆਉਂਦਾ, ਸਾਡੇ ਵੜਦੇ ਤੇ ਖੁੰਡੇ ਨਾਲ ਲੱਤਾਂ ਤੋੜੂ ਜਨਾਨੀ ਦੀਆਂ ਮੈਂ।
ਉਹ ਕਿਉਂ ਤਾਇਆ, ਘਰੇ ਤੇਰੇ ਬਾਹਲੀ ਛਿੱਤਰ ਪਈ ਜਾਂਦੇ ਸੀ, ਕੀ ਹੋ ਗਿਆ?
ਛਿੱਤਰ ਪੈਣੀ ਆ ਭਾਈ, ਕੰਮ ਦੀ ਗੱਲ ਨਾਲ ਦੇ ਛਿੱਤਰ ਪੈਂਦੇ ਆ।
ਕਿਉਂ? ਆ, ਅੱਛਾ
ਤੈਨੂੰ ਪਤਾ ਨਹੀਂ, ਤੇਰੇ ਕੋਲੇ ਕਿਹੜਾ ਟੱਚ ਜਾਂ ਫੋਨ ਨਹੀਂ, ਜਲੂਸ ਕੱਢ ਰੱਖਿਆ ਸਾਡੇ ਵਾਲਿਆਂ ਨੇ, ਦੇਖ।
ਅੱਛਾ, ਇਹਦਾ ਘਰ ਘਰ ਹੀ ਹੁੰਦਾ।
ਹਾਂ, ਕਰ ਕਰ ਨਹੀਂ ਭਾਈ, ਕੀ ਲੱਗਦਾ ਮੈਨੂੰ?
ਤੈਨੂੰ ਲੱਗਦਾ।
ਤੁਸੀਂ ਸਾਰੇ ਰਲੇ ਮਿਲੇ ਲੱਗਦੇ ਹੋ ਮੈਨੂੰ, ਤੁਸੀਂ ਵੀ ਸਵਾਦ ਲੈਂਦੇ ਹੋ ਵੀਡੀਓ ਦਾ।
ਨਾ ਨਾ, ਛਿੱਤਰਾਂ ਵਾਲਾ ਨਹੀਂ ਸਵਾਦ ਫਿਰ ਤੈਨੂੰ ਹੈ?
ਹਾਂ, ਕੋਈ ਨਹੀਂ, ਦੇਖਾਂਗੇ ਆਉਣ ਤੇ ਫਿਰ ਕਿਹੜਾ ਲੋੜ ਨਹੀਂ ਪਊਗੀ।
ਅੱਛਾ, ਚੱਲ
ਹਾਂ, ਐ ਕਿ ਇਹ ਬਾਹਲੇ ਕਰੋੜਪਤੀ ਬਣ ਜਾਣਗੇ ਵੀਡੀਓ ਨਾਲ ਕੋਈ ਜ਼ਿਆਦੇ ਇਹ।
ਠੀਕ ਹੈ।
ਹਾਂ, ਦੇਖਣ ਦੇ ਇਹਨਾਂ ਨੂੰ, ਆਉਣ ਦੇ।
ਨਾ ਹੁਣ ਸਵਾਦ ਜਾ ਗਿਆ ਕਿਰਾ, ਠੰਡ ਲੈ ਗਈ ਹੂੰ ਹੈ?
ਭਾਈ ਤੈਨੂੰ ਵੀ ਮਖੌਲ ਆਉਂਦੇ ਆ, ਮਖੌਲ ਆਉਂਦੇ ਆ ਭਾਈ ਤੁਹਾਨੂੰ।
ਮਖੌਲ ਦਾ ਕਾਹਨੂੰ ਹੁੰਦੇ ਆ?
ਹਾਂ, ਸਾਡੇ ਮਾੜੇ ਆ ਤਾਂ ਆਉਂਦੇ ਆ ਤੁਹਾਨੂੰ ਮਖੌਲ, ਨਹੀਂ ਤੁਹਾਨੂੰ ਅਸੀਂ ਗੱਲ ਕਰਨ ਦੇ ਦਿੰਦੇ।
ਨਾ ਨਾ, ਪੰਗੇ ਤੂੰ ਹੀ ਬਾਹਲੇ ਲੈਣਾ,
ਅੱਗੇ ਲਾਈਨਾਂ ਨਾਲੇ ਹੋਰ
ਤੈਨੂੰ ਵੀ ਭੁੱਸ ਪਿਆ ਹੋਇਆ ਬੁੜੀਆਂ ਨਾਲ ਪੰਗੇ ਲੈਣ ਦਾ।
ਜਦੋਂ ਜਲੂਸ ਕੱਢਦੇ ਆ ਭਾਈ ਰੋਕਣਾ ਨਹੀਂ ਹੈਗਾ ਇਹਨਾਂ ਨੂੰ।
ਨਾ ਅਗਲਾ ਆਪਦੇ ਘਰੇ ਕੁਛ ਵੀ ਕਰੇ, ਤੈਂ ਕੀ ਲੈਣਾ?
ਚੱਲ ਕੋਈ ਨੀ।
ਜੇ ਛੋਡੀਆਂ ਬੁੜੀਆਂ ਕਰਨ ਤੂੰ ਤਾਂ ਤਾਂ ਕਹੇ,
ਅੱਛਾ, ਛੱਡੀਆਂ ਹੈ ਨੀ,
ਉਹ ਕਰਦੀ ਨੀ ਫਿਰ ਤਾਂ ਕਹੇ ਜੋ ਕਰਨਾ।
ਉਹ ਥੱਕੇ ਆ, ਤੈਨੂੰ ਪਤਾ ਨਹੀਂ, ਤੇਰੀ ਉਮਰ ਨਿਆਣੀ ਆ ਹਜੇ।
ਅੱਛਾ, ਨਾ ਹੁਣ ਫਿਰ ਸਮਝਾ ਕੀ ਨਹੀਂ ਆਇਆ, ਜਵਾਬ ਦਿੱਤਾ ਨੀ ਵਧੀਆ ਤੈਨੂੰ ਉਹਨਾਂ ਨੇ?
ਕੋਈ ਨੀ, ਸਮਝਾਉ, ਪਤਾ ਲੱਗੂ ਜਿੱਦੇ ਚੰਗੀ ਤਰ੍ਹਾਂ ਸਮਝਾਏ ਇਹ।
ਅੱਛਾ, ਚਲੋ ਭਾਈ।
ਹਾਂ, ਬਹਿ ਜਾ, ਚੇਕ ਲਾ।
ਹਾਂ, ਮੈਂ ਤਾਂ ਬਹਿ ਜਾਂਦਾ, ਤੂੰ ਵੀ ਸੇਕ ਲਾ, ਤੈਨੂੰ ਸੇਕਣ ਲੱਗ ਗਿਆ ਹੋਊ ਜ਼ਿਆਦੇ।
ਵਧੀਆ ਲਵਾਤਾ ਮੈਨੂੰ ਤਾਂ ਉਹਨੇ, ਸਰਜੀਤ ਕੌਰ ਨੇ।
ਅੱਛਾ, ਚਲੋ।
ਲੈ ਆਹ ਵੀਡੀਓ ਤੇ ਵੀ ਲੋਕਾਂ ਨੇ ਖਾਸ ਹੀ ਦੇਖ ਲਈ, ਤਾਂ ਉਹ ਦੂਰ ਤੱਕ ਵਗ ਗਈ, ਅੰਮ੍ਰਿਤਸਰ ਤੱਕ।
ਆ ਦੇਖਿਆ ਜੀ ਕਿੰਨੇ ਇੰਸਟਾਗ੍ਰਾਮ ਤੇ ਮੇਰੇ follow ਬਣ ਗਏ ਆ। ਹੁਣ ਪਾਈ ਆ, ਹਜੇ ਘੰਟਾ ਵੀ ਹੋਇਆ ਨੀਗਾ, ਇੰਨੇ ਬਣ ਗਏ ਮੇਰੇ ਤਾਂ ਦੇਸਾਂ ਦੇ।
ਆਹ ਕੀ ਹੁੰਦੇ ਹੈਗੇ ਆ ਫੁੱਲ ਫਾਲੇ ਜਿਹੇ ਕਾਹਦੇ ਹੁੰਦੇ ਆ?
ਇਹ ਤੂੰ ਵੀ ਸਿੱਖ ਲੈ, ਫੋਨ ਤਾਂ ਤੈਨੂੰ ਦੇ ਰੱਖਿਆ ਏਡਾ ਵੱਡਾ।
ਉਹ ਮੈਨੂੰ ਬਣਾਉਣੀਆਂ ਨਹੀਂ ਆਉਂਦੀਆਂ, ਮੈਂ ਤਾਂ ਦੇਖ ਕੇ ਤੁਹਾਡੀਆਂ ਹੀ ਖੁਸ਼ ਹੋਈ ਜਾਂਦਾ। ਆਹ ਦੇਖ, ਆਹ ਤਾਂ ਪਤਾ ਨਹੀਂ ਬੱਸ ਤੇ ਆਹ ਕਾਹਤੇ ਜਾਂਦੀ ਹੈਗੀ ਏਡੀ ਦੂਰ ਅੰਮ੍ਰਿਤਸਰ ਤੱਕ ਵਗ ਗਈ ਵੀਡੀਓ ਤੁਹਾਡੀ।
ਲੈ ਹੋਰ ਹੁਣ
ਆਹ ਕਮੈਂਟ ਕੀ ਹੁੰਦੇ ਆ ਕਿ ਥੱਲੇ ਆਹ ਲਿਖ ਕੇ ਜੇ ਪਾਇਆ ਪਿਆ, ਬਾਹਲੀ ਵਧੀਆ ਵੀਡੀਓ।
ਇਹ ਤਾਂ ਬਾਹਲੀ ਦੂਰ ਤੱਕ ਵਗ ਗਈ। ਤੂੰ ਕਿਉਂ ਨੀ ਉਹ ਕਰਦਾ ਹੈਗਾ? ਤੂੰ ਚਲਾਇਆ ਕਰ, ਵੀਡੀਓ ਬਣਾ ਕੇ ਪਾਇਆ ਕਰ।
ਓਏ ਲੋਕ ਪੁੱਛੇ ਸਿੱਧੇ ਗਾਲਾਂ ਕੱਢਣ ਲੱਗ ਜਾਂਦੇ, ਕਹਿਣਗੇ ਧੌਲੀ ਦਾੜੀ ਵਾਲਾ ਦੇਖੀ ਲੱਛਣ ਕਰਦਾ ਚੌਰਾ ਚੌਰਾ ਦੱਸਣਗੇ, ਫਾਇਦਾ ਕੀ?
ਕੋਈ ਨੀ ਗਾਲਾਂ ਗੂਲਾਂ ਦਿੰਦਾ ਹੁੰਦਾਗਾ, ਨਹੀਂ ਦਿੰਦੇ ਹੈਗੇ, ਕੋਈ ਨੀ ਕੁਛ ਕਹਿੰਦਾ ਹੈਗਾ ਗਾ। ਤੂੰ ਪਾਇਆ ਕਰ, ਤੇਰੇ follow ਬਣ ਜਾਣਗੇ ਇੰਸਟਾਗ੍ਰਾਮ ਤੇ, ਵਧੀਆ ਤੈਨੂੰ ਪੈਸੇ ਆਉਣ ਲੱਗ ਜਾਣਗੇ।
ਫੁੱਲ ਤਾਂ ਕੰਜਰ ਦੀ ਤੇ ਸੁ- ਜਦੋਂ ਬੰਦਾ ਮਰ ਜਾਂਦਾ ਉਦੋਂ ਪਾ ਕੇ ਆਉਂਦੇ ਤੋਦੇ ਫੁੱਲਾਂ ਦੇ।
ਪੁੱਠੀਆਂ ਵਹਿਬਤਾਂ ਤੇਰੇ ਕੋਲੇ ਤਾਂ।
ਹਾਂ ਹੋਰ ਫੁੱਲ ਬਣ ਜਾਣਗੇ, ਫੁੱਲ ਬਣ ਜਾਣਗੇ।
ਹੋਰ ਹੀ ਕੁਛ ਕਰੀ ਜਾਂਦੇ ਰਹਿੰਦੇ ਹੋਗੇ। ਚੰਗਾ ਮੈਂ ਤੂੰ ਨਾ ਪਾ, ਮੈਂ ਤਾਂ ਪਾਇਆ ਕਰੂੰਗੀ, ਮੈਂ ਤਾਂ ਪਾਇਆ ਕਰੂੰਗੀ।
ਫੁੱਲ ਤਾਂ ਮਰਨ ਤੋਂ ਬਾਅਦ ਜਦੋਂ ਸੰਸਕਾਰ ਕਰਨ ਜਦੋਂ ਫੁੱਲ ਬਣਦੇ ਆ। ਤੂੰ ਪਾਈ ਚੱਲ ਆ, ਮੈਂ ਦੇਖੀ ਤਾਂ ਜਾਂਦਾ, ਮੈਂ ਤਾਂ ਦੇਖ ਕੇ ਖੁਸ਼ ਹੋ ਜਾਂਦਾ ਉਦੋਂ।
ਹਾਂ, ਫਿਰ ਇਹਨੂੰ follow ਵੀ ਕਰ ਦਿਆ ਕਰ।
ਕੰਮ ਕਰਕੇ ਤਾਂ ਰਾਜੀ ਨਹੀਂ ਅੱਜ ਕੱਲ ਮੇਰੇ ਸਾਲਿਆਂ ਨਹੀਂ ਜਵਾਕਾਂ ਇਹਨੂੰ ਆ ਘੋਲ ਦੀ ਹੈਂਡਲ ਜੀ ਘੁਮਾਉਣਾ ਦੱਸ। ਉਰੇ ਆ ਓਏ ਅਮਰਜੀਤ, ਕਿੱਧਰ ਮੂੰਹ ਚੱਕਿਆ?
ਹਾਂ ਤਾਂ
ਕੀਤਾ ਆ ਐ ਲੈ ਲਓਗੇ ਦੋ ਖੁੱਡ ਜਿਹੜੇ ਮੇਰੇ ਨਾਂ ਆਉਂਦੇ ਆ?
ਕਿਵੇਂ ਦੱਸ?
ਖੁੱਡ ਨਹੀਂ ਦੇਣਾ ਮੈਂ ਤੁਹਾਨੂੰ।
ਕਿਉਂ?
ਕਿਵੇਂ ਭੌਂਕਦਾ ਸੀ ਉਹਨਾਂ ਦੇ ਸਾਹਮਣੇ ਆ ਕੇ ਆਇਆ ਇਹ ਆਏ ਆ ਬੰਦਾ ਮੈਨੂੰ।
ਹਾਂ,
ਹਾਂ, ਨਿੰਦਿਆ ਜੀ ਕਰਦਾ ਸੀ ਮੇਰੀ ਤੂੰ ਭਾਈ।
ਉਹ ਤਾਇਆ ਤਾਂ ਮੇਰਾ ਚਾਚਾ ਬੈਠਾ ਜੀ, ਉਹਦੇ ਕਰਕੇ ਮੈਨੂੰ ਬੋਲਣਾ ਪੈ ਗਿਆ।
ਐ ਤਾਂ ਮੈਨੂੰ ਪਤਾ ਤੂੰ ਝਾੜਾ ਬੰਦਾ ਲੱਚਾ ਤੂੰ।
ਲੁੱਚਪਣਾ ਤਾਂ ਮੈਂ ਕੀਤਾ ਨਹੀਂ ਹਾਲ ਤਾਈਂ, ਉਹਦਾ ਮੇਰਾ ਚਾਚਾ ਬੈਠਾ ਸੀ, ਮਾਂ ਸ਼ਰਮ ਜੀ ਦੇ ਮਾਰੇ ਨੂੰ ਫਿਰ ਤੈਨੂੰ ਕਹਿਣਾ ਪੈ ਗਿਆ ਹੁਣ।
ਤੂੰ ਮੇਰੇ ਹੱਕ 'ਚ ਤਾਂ ਕੀ ਬੋਲਣਾ ਸੀ ਵੀ ਸਿਆਣਾ ਬਣਾ ਚੰਗੀ ਗੱਲ ਕਹਿੰਦਾ।
ਉਹ ਤਾਇਆ ਕਰਦਾ ਤਾਂ ਮੈਂ ਤੇਰੇ ਹੱਕ 'ਚ ਹੀ ਗੱਲ ਆ, ਉਹਦਾ ਮੈਂ ਚਾਚੇ ਦੀ ਸ਼ਰਮ ਮਾਰ ਗਈ। ਉਹਦਾ ਤੇ ਚੰਦਰਿਆ ਤੇਰਾ ਮੋਹ ਤਾਂ ਬਥੇਰਾ ਉਹਦਾ ਮੈਨੂੰ।
ਓਏ ਇਹ ਜਲੂਸ ਕੱਢਦੇ ਆ, ਸਰਕਾਰ ਕਿਉਂ ਨਹੀਂ ਰੋਕਦੀ ਭਾਈ ਇਹਨਾਂ ਨੂੰ?
ਹੈਂ?
ਰੋਕਦੀ ਨਹੀਂ, ਜਲੂਸ ਕੱਢਦੇ ਆ ਇਹ ਜੇ ਬੰਦ ਕਰਦੇ ਸਰਕਾਰ।
ਕੀ ਕੀ ਬੰਦ ਕਰਾਏਗਾ ਤਾਂ?
ਹੂੰ
ਚਿੱਟਾ, ਸਮੈਕ, ਗੋਲੀਆਂ, ਨਸ਼ੇ ਵਾਧੂ ਵਿਕੀ ਜਾਂਦੇ ਨੇ।
ਇਹ ਗੱਲ ਹੈ ਇਹ ਭਾਈ ਤੇਰੀ ਤਾਂ ਗੱਲ ਹੈ।
ਹੈਂ, ਉਹਨਾਂ ਨੂੰ ਕਿਉਂ ਨਹੀਂ ਫੜਦੀ ਸਰਕਾਰ?
ਕਿਉਂ ਨਹੀਂ ਫੜਦੀ ਪਈ? ਉਹਨਾਂ ਤੋਂ ਕਮਾਈ ਆ ਸਰਕਾਰ ਨੂੰ ਮਾੜੇ ਬੰਦਿਆਂ ਤੋਂ।
ਪ੍ਰਾਹੁਣੇ ਬਣਾ ਕੇ ਰੱਖਦੇ ਨੇ ਨਾ।
ਉਹਨਾਂ ਨੂੰ ਤਾਂ ਧੀ ਜਮਾਈ ਨਹੀਂ ਰੱਖਦੇ ਜਿਵੇਂ ਜੇਲ੍ਹ 'ਚ ਰੱਖਦੀ ਆ ਗੈਂਗਸਟਰਾਂ ਨੂੰ, ਆ ਨਸ਼ੇੜੀਆਂ ਨੂੰ।
ਹਾਂ, ਸਹੀ ਗੱਲ ਹੈ।
ਬੈਲੀ ਕਾਹਦੇ ਆ ਇਹ? ਨਸ਼ੇੜੀ ਨੇ।
ਹੂੰ,
ਸਰਕਾਰਾਂ ਨੂੰ ਇਹਨਾਂ ਤੋਂ ਤਾਂ ਕਮਾਈ ਆ।
ਮੋਟੀ ਕਮਾਈ ਕਰਦੇ ਨੇ।
ਹਾਂ, ਆ ਵੀਡੀਓ ਤੋਂ ਕੀ ਕਮਾਈ ਆ ਸਰਕਾਰ ਨੂੰ?
ਇਹ 'ਚ ਵੀ ਕੋਈ ਤਾਂ ਹਰਜ ਨਹੀਂ।
ਅਰਜ ਤਾਂ ਨਹੀਂ ਭਾਈ,
ਨਹੀਂ, ਤੂੰ ਮੇਰੀ ਗੱਲ ਸੁਣ, ਵੀਡੀਓ ਬਣਾਉਂਦੇ ਨੇ ਪਰਿਵਾਰਕ ਬੈ- ਬੈਠ ਕੇ ਦੇਖਣ ਵਾਲੀ ਵੀਡੀਓ ਨੇ, ਗੰਦ ਤਾਂ ਲੋਕ ਹੋਰ ਬਥੇਰੇ ਪਾਈ ਜਾਂਦੇ ਨੇ।
ਉਹ ਫਿਰ ਉਹਨਾਂ ਨੂੰ ਬੰਦ ਨਹੀਂ ਕਰਦੀ। ਚੱਲ ਇਹ ਤਾਂ ਵਧੀਆ ਬਣਾਉਂਦੇ ਆ, ਮੰਨ ਲੈਨੇ ਆ।
ਉਹ ਫਿਰ ਉਹ ਕਮ- ਕਮਾਈ ਤਾਂ ਉਸ- ਉਸੇ 'ਚ ਹੀ ਹੈ, ਮੋਟੀ ਕਮਾਈ ਤਾਂ ਕਮਾਈ ਤਾਂ ਉਸੇ 'ਚ ਹੀ ਹੈ ਮੋਟੀ, ਜਿੰਨਾ ਗੰਦ ਦੇਖਦੇ ਨੇ ਉਨੀ ਕਮਾਈ ਹੈ।
ਅੱਛਾ, ਸਹੀ ਗੱਲ ਆ, ਸਰਕਾਰ ਨੂੰ ਕਮਾਈ ਹੈ ਨਾ ਚੀਜ਼ਾਂ, ਮਾੜੇ ਬੰਦਿਆਂ ਨੂੰ ਰੋਕਦੀ ਨਹੀਂ ਸਰਕਾਰ, ਹਨਾ?
ਕਮਾਈ ਹੈ। ਹੂੰ, ਹੋਰ ਹੁਣ ਮੈਂ ਤਾਂ ਹੈਂ?
ਹਾਂ, ਮੈਂ ਆ ਭਗਵੰਤ ਮਾਨ ਦੀਆਂ ਗੱਲਾਂ ਮਾਰਦਾ ਸੀ ਵੱਡੀਆਂ, ਮੈਂ ਕਰੂ ਸੋਨੇ ਦੀ ਚਿੜੀ ਬਣਾ ਦੂੰ।
ਹਾਂ,
ਇਹ ਤਾਂ ਤੀਵੀਂ ਦਾ ਹੋ ਗਿਆ ਭਾਈ,
ਇਹ ਲੈ ਹੁਣ ਪਤਾ ਲੱਗਿਆ ਤਾਂ ਤੈਨੂੰ।
ਵਿਆਹ ਤੋਂ ਬਾਅਦ ਤੀਵੀਂ ਦਾ ਹੋ ਕੇ ਬਹਿ ਗਿਆ ਹਨਾ।
ਹੋਰ
ਕਹਿੰਦੇ ਉਹਦਾ ਬਹੁਤ ਗਹਿਣਾ ਗੱਟਾ ਬਣਾ ਲਿਆ ਨੇ।
ਕਿਹਦਾ?
ਆਹ ਤੀਵੀਂ ਦਾ, ਉਹਦਾ ਜਨਾਨੀ ਦਾ
ਉਹਦਾ ਬਣਾ ਬਣਾਉਣੀ ਆ ਜਦੋਂ ਲਵ- ਸਰ ਮੌਕੇ ਦੀ ਸਰਕਾਰ ਆ ਤਾਂ ਤੂੰ ਕਾਮਲੀਆਂ ਗੱਲਾਂ ਕਿਉਂ ਕਰਦਾ ਹੈ?
ਖਾਸਾ ਕੁਛ ਬਣਾ ਗਿਆ ਭਾਈ ਭਗਵੰਤ ਮਾਨ ਕਹਿੰਦੇ ਹਨਾ।
ਸਾਰਾ ਕੁਝ ਹੀ ਬਣਾ ਗਿਆ, punjab ਸਰਕਾਰ ਬਣਾ ਗਿਆ, ਮੈਂ ਜਨਾਨੀ ਬਣਾ ਗਿਆ, ਸਾਰਾ ਕੁਝ ਹੀ ਬਣਾ ਗਿਆ।
ਹਾਂ, ਸਹੀ ਗੱਲ ਆ ਭਾਈ।
ਹੈ,
ਹਾਂ, ਇਹ ਵੀ ਬਦਲ ਗਿਆ।
ਪਰਮਾਤਮਾ ਨੇ ਗੁੜੀਆ ਦਿੱਤੀ ਹੈਨਾ।
ਹਾਂ, ਪਹਿਲਾਂ ਜਿਵੇਂ ਦੇਖਾ ਆਪਣੇ ਨੂੰਹ ਪੁੱਤ ਹੁੰਦੇ ਆ ਜਿਹੜੇ ਵਿਆਹ ਤੋਂ ਪਹਿਲਾਂ ਬੁੜੇ ਦੇ ਹੱਕ 'ਚ ਹੁੰਦੇ ਆ, ਤੋਂ ਬਾਅਦ ਬਹੂਆਂ ਦੇ ਮਗਰ ਲੱਗ ਜਾਂਦੇ, ਇਹ ਵੀ ਐਂ ਲੱਗ ਗਿਆ ਭਾਈ ਉਹਦੇ ਮਗਰ, ਉਹ ਕੁੜੀ ਦੇ ਗੁਰਪ੍ਰੀਤ ਦੇ ਮਗਰ ਲੱਗ ਗਿਆ ਉਹ।
ਹੂੰ, ਆਹਾ, ਮੈਂ ਜੇ ਤਾਂ ਮੈਂ ਤੈਨੂੰ ਇੱਕ ਗੱਲ ਦੱਸਾਂ, ਗੁੱਸਾ ਤਾਂ ਨਹੀਂ ਮੰਨਦਾ?
ਹੂੰ। ਦੱਸ ਭਾਈ ਕੀ ਕਾਹਦਾ ਕਾਹਦਾ ਗੁੱਸਾ
ਇਹਦਾ ਕੁਦਰਤੀ ਤੇਰਾ ਊਂ ਵਿਆਹ ਨਹੀਂ ਹੋਇਆ, ਜੇ ਤੇਰਾ ਵਿਆਹ ਹੁੰਦਾ ਤੂੰ ਤੂੰ ਵੀ ਤੀਵੀਂ ਦੇ ਮਗਰ ਮਗਰ ਤਾਂ ਐਂ ਭੱਜਿਆ ਫਿਰਦਾ।
ਭਾਈ? ਆਪਾਂ ਤਾਂ ਸਾਰੀ ਉਮਰ ਫਿਰ ਭਤੀਜਿਆਂ ਦੇ ਮਗਰ ਹੀ ਕੱਢਤੀ ਦੇਖ।
ਹੈ, ਆਏਂ ਤਾਂ ਇਹਦਾ ਇਹਦਾ ਤੈਨੂੰ ਇਹਦਾ ਤਾਂ ਤੈਨੂੰ ਪਰਮਾਤਮਾ ਨੇ ਕੁਦਰਤੀ ਰੱਖਦਾ, ਜੇ ਤੂੰ ਕਿਤੇ ਵਿਆਹ ਹੋਇਆ ਹੁੰਦਾ ਤੂੰ ਤਾਂ ਨਹੀਂ ਮਾਨ ਸੀ।
ਜੇ ਪਤਾ ਹੁੰਦਾ ਕਰਾ ਲੈਂਦੇ ਭਾਈ। ਉਹ ਮੈਂ ਸੋਚਦਾ ਸੀ ਪਰਿਵਾਰ ਬਾਰੇ ਮੈਂ ਇਹਨਾਂ ਦਾ ਹੋ ਜੂ ਕੰਜਰਾਂ ਦਾ।
ਹੈਂ, ਉਹਦਾ ਫਿਰ ਚਾਚੇ ਵੀ ਨਰਮ ਸੀ।
ਹਾਂ, ਇਹ ਕਰਾ ਕੇ ਮੈਂ ਫਿਰਦਾ ਧੱਕੇ ਖਾਂਦਾ, ਕੋਈ ਗੱਲ ਨਹੀਂ ਸੁਣਦਾ।
ਹੈਂ? ਧੱਕੇ ਦਾ ਕਿਉਂ ਹਨਾ ਤਾਂ ਤੂੰ ਤਾਂ ਐਸ਼ ਲੈਣਾ, ਤੇਰੇ ਵਰਗੇ ਐਸ਼ ਤਾਂ ਕਿਹੜਾ ਲੈ ਲੂ?
ਹਾਂ, ਸੁਣਦਾ ਕੋਈ ਗੱਲ ਸੁਣਦਾ ਮੇਰੀ?
ਹੈਂ? ਸੁਣਦਾ ਤਾਂ ਕਿਉਂ ਨਹੀਂ? ਤੇਰੇ ਵਰ ਤੇਰੇ ਵਰਗੇ ਐਸ਼ ਤਾਂ ਕਿਹੜਾ ਲੈ ਲੂ ਜਿੰਨੀ ਜਿੰਨੀ ਤੂੰ ਐਸ਼ ਲੈਣਾ।
ਮੰਨਦਾ ਕੋਈ? ਐ ਤਾਂ ਕਾਹਦੀ ਐਸਾ ਭਾਈ? ਆ ਚਿੱਤਰ ਪੈਂਦੇ ਦੇਖੇ ਸੀ ਤਾਂ ਭਰਜਾਈ ਤੋਂ।
ਇਹ ਤੂੰ ਤਾਂ ਖਾਮਖਾ ਛਿੱਤਰ ਖਾਨਾ, ਤੂੰ ਤਾਂ ਖਾਮਖਾ ਛਿੱਤਰ ਖਾਨਾ।
ਹਮ। ਕੋਈ ਮਾੜੀ ਗੱਲ ਕਹੀ ਤੀ ਭਾਈ ਉਹਨੂੰ ਛਾਣੀ ਬਾਣੀ ਨੂੰ, ਰਿਸ਼ਤੇਦਾਰ ਕੀ ਕਹਿਣਗੇ ਭਾਈ?
ਲੈ ਇਹਦਾ ਇਹਦਾ ਦੁਨੀਆਦਾਰੀ ਦਾ ਰਿਵਾਜ ਚੱਲਦਾ ਹੈ ਇਹ ਤਾਂ।
ਅੱਜ ਚੱਲਦਾ, ਤੁਸੀਂ ਨੀ ਭਾਈ ਉਹ ਗੱਲ ਤੇ ਆਉਂਦੇ, ਤੁਸੀਂ ਤਾਂ ਲਾਉਂਗੇ ਦੱਖੋ ਦਾਣੇ, ਹਟਦੇ ਨੀ।
ਹਾਂ, ਤਾਂ ਤੂੰ ਤੂੰ ਗੱਲ ਗੱਲ ਕਿਹੜੀ ਤੇ ਕਹਿਣਾ, ਕਿਹੜੀ ਗੱਲ ਤੇ ਨਹੀਂ ਹੁੰਦੀ, ਦੱਸ।
ਉਹ ਤੇ ਵੀ ਭਾਈ ਆ ਕੰਜਰਖਾਨਾ ਛੱਡ ਕੇ ਸਿੱਧਾ ਕੰਮ ਕਰ ਲਓ, ਬਥੇਰੇ ਜ਼ਮੀਨ ਜਾਇਦਾਦ ਆ।
ਜ਼ਮੀਨ ਜਾਇਦਾਦ ਘਰ ਦੇ ਕੰਮ ਨਾਲ ਸਾਰਾ ਕੁਝ ਚੱਲਦਾ ਹੈ, ਮਨੋਰੰਜਨ ਵੀ ਚਾਹੀਦਾ
ਭਾਈ ਕਰ ਲਓ ਮਨੋਰੰਜਨ, ਕੋਈ ਕਰੀ ਚੱਲ
ਹੈ। ਅੱਛਾ, ਫਿਰ ਤਾਂ ਕੰਮ ਹੀ ਕੰਮ ਕਰੀ ਚਲੋ, ਮਨੋਰੰਜਨ ਨਾ ਕਰੋ, ਮਨ ਵੀ ਖੁਸ਼ ਚਾਹੀਦਾ ਹੈ।
ਕਰ ਕੋਈ ਜਿਉਂਦਾ ਰਹੇ। ਤੁਸੀਂ ਕਿਹੜਾ ਮੰਨਣਾ?
ਹਾਂ ਜਾ, ਮੈਂ ਤਾਂ ਆਪੀ ਨਹੀਂ ਮੰਨਦਾ, ਨਾ ਮੇਰਾ ਪਰਿਵਾਰ ਮੰਨੇ।
ਟਾਈਮ ਖਰਾਬ ਕਰਨ ਦਾ ਫਾਇਦਾ ਨਹੀਂ ਤੁਹਾਡੇ ਤੇ।
ਹਾਂ।
ਚੰਗਾ।
ਲੈ ਨੀ ਆ ਕਿੰਨਾ ਸੋਹਣਾ ਲਿਖਿਆ ਹੋਇਆ, ਕਹਿੰਦੇ ਸੋਹਣੀ ਕੁੜੀ ਮੂੰਹ ਮਰ ਜਾ। ਬੁੜਾ ਇੱਕ ਹੋਰ ਲਿਖਿਆ ਹੋਇਆ, ਬੁੜਾ ਕੌਣ ਆ ਟੁੱਟੇ ਜਿਹੇ ਦਿਲ ਵਾਲਾ ਵਿਚਾਰਾ ਮੇਰੇ ਵਰਗਾ ਭਗਤ। ਇੱਕ ਆ ਅੰਗਰੇਜ਼ੀ ਚ ਆ ਗਿਆ ਲੈ ਪੁੱਤੇ ਦਾ, ਹੁਣ ਕੀ ਕਰਾਂ ਇਹਨੂੰ ਮੈਂ। ਕੁਲਵਿੰਦਰ ਉਰੇ ਆ ਪੁੱਤ, ਆ ਕੀ ਲਿਖਿਆ ਹੋਇਆ ਅੰਗਰੇਜ਼ੀ ਚ? ਮੈਨੂੰ ਤਾਂ ਇਹ ਸਮਝ ਨਹੀਂ ਆਈ ਹੈਗੀ ਗੀ।
ਇਹ ਮੰਮੀ ਗੁੱਡ ਲੁਕਿੰਗ ਲਿਖਿਆ ਹੋਇਆ ਹੈਗਾ।
ਨਹੀਂ ਉਹ ਕੀ ਹੁੰਦਾ ਗੁੱਡ ਲੇਗੀ?
ਗੁੱਡ ਲੁਕਿੰਗ ਆਇਆ ਹੁੰਦਾ ਮਾਂ ਵੀ ਤੂੰ ਬਹੁਤ ਸੋਹਣੀ ਐ।
ਹੈਂ ਸੱਚੀ ਆਏ ਕਹਿੰਦੇ ਹੁੰਦੇ ਨੇ?
ਹੋਰ ਤੇ ਹੋਰ ਕਿੰਨੇ ਸੋਹਣੇ ਸੋਹਣੇ ਕਮੈਂਟ।
ਬੂ ਫਿਰ ਤਾਂ ਇਹਨੂੰ ਇਹਨੂੰ follow ਕਰਦਾ ਹਾਂ।
ਹੋਰ follow ਕਰ ਲੈ।
ਹਾਂ ਲੈ ਕੁੜੇ,
ਨਾ ਮੰਮੀ ਅਨਫੋਲੋ ਕਰ, ਇਹ ਤਾਂ ਪਿੰਡ ਦਾ ਗਵਾਂਢੀ ਆਪਣੇ।
ਕਿਉਂ ਕੀ ਹੋ ਗਿਆ? ਸੱਚੀ ਇਹਨੂੰ ਨੀ ਕਰਦੇ ਭੈਣ ਦੇ ਵੀਰ ਨੂੰ ਨੀ।
ਤੇ ਹੋਰ ਤੂੰ ਆਈਡੀ ਕੱਢ ਕੇ ਦੇਖ ਲਿਆ ਕਰ, ਪਿੰਡ ਵਾਲੇ ਨੂੰ ਨਾ follow ਕਰਿਆ ਕਰ।
ਆ
ਆ ਆ ਹਾਏ ਬੀਬੀ, ਆ ਤਾਂ ਗੰਦਾ ਕਮੈਂਟ ਆਇਆ ਗਾ।
ਦੇਖ ਨੀ ਬੂ ਕੀ ਗੰਦਾ ਕਾ ਕੁੜੇ ਇਹ।
ਬੈਠੀਆਂ ਨੇ ਉਹਨਾਂ ਭਰਿੰਡਾਂ ਦਾ
ਬੀਬੀ ਦੱਸਣ ਵਾਲਾ ਨਹੀਂ ਹੈ
ਨਹੀਂ ਆਹ ਚੌਰਾ ਅੱਜ ਫੇਰ ਆ ਗਿਆ, ਆ ਕੱਲ ਛਿੱਤਰ ਖਾ ਕੇ ਗਿਆ ਮੈਥੋਂ।
ਛੱਤਾ ਛੇੜ ਲਈ।
ਲੈ
ਗੁੱਸਾ ਨਾ ਕਰ, ਮੈਂ ਵੀ ਭੇਡਾਂ ਚਾਲ ਨਾਲ ਰਲ ਗਿਆ ਭਾਈ ਸਰਜੀਤ ਕੋਰੇ।
ਬਾਬਾ।
ਕਿਉਂ ਹੁਣ ਤੈਨੂੰ ਕੀ ਹੋ ਗਿਆ?
ਆ ਦੇਖ, ਮੈਂ ਵੀ ਟੱਚ ਫੋਨ ਮੰਗਾ ਲਿਆ। ਆ ਦੇਖ
ਉਹ ਨੀ ਮੈਂ ਮਰ ਜਾ ਬੁੜੇ, ਤੇ ਜਵਾਨੀ ਹੋਣਾ ਹੀ ਆ।
ਦੇਖ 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 ਕਿੰਨਾ ਘੈਂਟ ਆ।
ਵੇ ਫੋਨ ਤਾਂ ਤੂੰ ਕਿੰਨਾ ਸੋਹਣਾ ਲਈ ਫਿਰਦਾ ਵੇ।
ਹਮ, ਫੇਸ ਲੌਕਾ ਮੇਰਾ, ਫੇਸ ਲੌਕਾ ਕਰ ਜਾ।
ਵੇ ਸੱਚੀ ਆਹਾ ਬੂ ਮੈਂ ਮਰ ਜਾ।
ਹਮ, ਆ ਦੇਖ,
ਵੇ ਸਿੱਖ ਵੀ
ਹੁਣ ਤਾਂ ਇੰਨੇ ਸੁਣਾ
ਓ
ਗਿਆ ਤੂੰ।
ਕੇ ਗਿਆ ਸੀ ਆਪਾਂ ਨੂੰ। ਹੁਣ ਤਾਂ ਬਾਬਾ ਤੂੰ ਸਾਡੇ ਨਾਲ ਲੜੀ ਜਾਂਦਾ ਸੀ ਫੋਨ ਪਿੱਛੇ।
ਖੁੱਲਦਾ ਨਹੀਂ। ਮੈਂ ਕਿਹਾ ਮੈਂ ਕੋ ਕਿਸੇ ਦੀ ਨੂੰਹ ਨਾ ਘਟ ਰਹਾ ਭਾਈ, ਸਾਰੀ ਦੁਨੀਆ ਵੀਡੀਓ ਚ ਆ।
ਬੂ ਨੀ ਮੈਂ ਮਰ ਜਾ, ਇਹ ਤਾਂ ਬੁੜਾ
ਹੂੰ
ਬਾਬਾ ਤੂੰ ਸੋਹਣਾ ਨਹੀਂ ਲੱਗਣਾਗਾ।
ਜਮੀ। ਵੇ ਤੂੰ ਛਿੱਤਰ ਖਾਇਆ ਕਰੇਗਾ ਲੋਕਾਂ ਦੀਆਂ ਤੀਵੀਆਂ ਤੋਂ।
ਖਰਚਾ ਖਰਚਾ ਖਰਚਾ, ਮੈਂ ਕਹਿੰਦਾ ਭਾਈ ਗਲਤ ਪਾਉਣਾ ਕੁਛ। ਆ ਦੇਖ, ਅੱਛੀ ਗ੍ਰਾਮ ਦੇ ਚਲਾ ਦੇ ਭਾਈ।
ਲੈ ਬਾਬਾ ਮੈਨੂੰ ਦਿਖਾਈ ਕਿਹੋ ਜਿਹਾ ਲੱਗਦਾ। ਨਾ ਇੰਸਟਾਗ੍ਰਾਮ ਨਹੀਂ ਹੁੰਦਾ, ਇੰਸਟਾਗ੍ਰਾਮ ਹੁੰਦਾ।
ਆ ਤੁ ਆ ਤੁਹਾਡੀ ਮਾਂ ਦੀ ਆਈਡੀ ਭਰ ਦਿਓ, ਤੁਹਾਡੀ ਮਾਂ ਦੀ ਆਈਡੀ ਭਰ ਦਿਓ ਭਾਈ ਤੇ
ਨਹੀਂ ਇਹਨੂੰ ਕੀ ਪਤਾ ਲੱਖਣ ਹੈ।
ਆਈਡੀ ਦਾ ਤੈਨੂੰ ਬੜਾ ਪਤਾ ਹੈ ਬਾਬਾ।
ਹਾਂ ਲੈ ਦੇਖ ਲੈ, ਲੈ ਕੀ ਪਤਾ ਤੂੰ ਗੰਦੇ ਗੰਦੇ ਕਮੈਂਟ ਕਰੇ ਮੈਨੂੰ।
follow ਕਰ ਦੋ, like ਕਰ ਦੋ। ਮੈਨੂੰ ਲਿਖਣਾ ਨਹੀਂ ਆਉਂਦਾ, ਪੱਕੇ ਨਾ ਜੱਜ ਬੱਕਾਂ ਸਾਹਮਣੇ।
ਹੂੰ ਤੇ ਜਵਾਕ ਫਿਰ ਮੈਨੂੰ ਪੜ੍ਹ ਕੇ ਸੁਣਾਉਂਦੇ ਨੇ।
ਆ ਆ ਮੈਂ ਗਲਤ ਕਮੈਂਟ ਨਹੀਂ ਕਰਦਾ।
ਬਾਬਾ, ਇਹ ਤਾਂ ਬਾਹਲਾ ਟਾਈਮ ਲੱਗੂਗਾ, ਇਹਦੀ ਤਾਂ ਆਈਡੀ ਵਗੈਰਾ ਬਣਾਉਣੀ ਪਊਗੀ, ਕਦੇ ਵਿਹਲੇ ਟਾਈਮ ਆਈ।
ਲਾਹੂੰ ਗੁੱਛਾ ਜਿਹੜੇ ਤੂੰ ਛਿੱਤਰ ਮਾਰੇ ਸੀ ਨਾ, ਗਾਲਾਂ ਕੱਢਿਆ ਕਰੂੰ ਕਮੈਂਟਾਂ 'ਚ ਤੈਨੂੰ।
ਤਾਂ ਹੀ ਤਾਂ ਫਿਰ ਇਹਨੂੰ ਇਹਨੂੰ ਮੇਰੀ ਆਈਡੀ ਨਾ ਦੇਈ ਚੰਗਾ ਕਿੰਦਰ।
ਕਿੱਥੇ ਆ ਭਾਈ ਤੁਹਾਡਾ ਬਾਪੂ?
ਹਾਂ,
ਉਹਨੂੰ ਵੀ ਦੇ ਦਈਏ ਕੁਛ ਖਬਰੀ।
ਉਹ ਬੈਠਾ ਗਾ ਬਾਪੂ, ਜਾ ਵਗ ਜਾ।
ਹਾਂ, ਉਹਨੂੰ ਵੀ ਦੇ ਦਈਏ ਖੁਸ਼ ਖਬਰੀ ਭਾਈ।
ਜੋ ਖਾ ਬਾਪੂ ਦੇ ਛਿੱਤਰ।
ਹਾਂ, ਉਹ ਭੰਗੜਾ ਜਿਹਾ ਤਾਂ ਸਿਖਾ ਦੇਂਗੀ, ਫਲਾਈ ਵਾਲਾ ਫਲਾਈ ਵਾਲਾ ਫਲਾਈ ਵਾਲਾ ਭੰਗੜਾ ਜਿਹਾ।
ਕਿਉਂ ਕਾਹਤੋਂ ਸਿਖਿਆ ਮੈਂ? ਕੀ ਗੱਲ, ਬਾਹਲਾ ਸਿਆਣਾ ਤੂੰ। ਨਾ ਮੈਂ ਨਹੀਂ ਸਿਖਾਉਂਦੀ ਹੈਗੀ ਨਾ। ਆ ਦੇਖਦਾ, ਅਸੀਂ ਤਾਂ ਐਂ ਪਾਉਣੇ ਹੁੰਦੇ ਆ ਰੀਲਾਂ।
ਕਿੰਨਾ ਸੋਹਣਾ ਫਿਲਟਰ ਆ ਨਾ।
ਦੇਖ ਮੇਰੇ ਨੂੰਹਾਂ ਇੰਨੇ ਹੁਸ਼ਿਆਰ ਨੇਗੀਆਂ।
ਮੈਂ ਤਾਂ ਭਾਈ ਧਰਮਰਾਜ ਤੋਂ ਡਰਦੇ ਹੀ ਲਿਆਇਆ ਸਰਜੀਤੋਂ। ਮੈਂ ਧਰਮਰਾਜ ਆਖੂ ਕੰਜਰ ਦੇ ਝੁੱਡੂਆ ਜਾ, ਤੂੰ ਕਿੱਥੇ ਰਹਿ ਗਿਆ? ਸਾਰੀ ਦੁਨੀਆ ਸੋਸ਼ਲ ਮੀਡੀਆ ਤੇ ਸੀ।
ਵੇ ਵਧੀਆ ਹੋ ਗਿਆ, ਵਧੀਆ ਹੋ ਗਿਆ।
ਬਾਬਾ, ਤੂੰ ਵਗ ਜਾ ਨਾ, ਅਸੀਂ ਰੀਲ ਬਣਾਉਣੀ ਹੈਗੀ।
ਚੱਲ ਕਿੱਥੇ ਕਿੱਥੇ ਆ ਉਹ ਨਾਜਰ?
ਸੋਸ਼ਲ ਮੀਡੀਆ
ਇੱਥੇ ਬੈਠਾਗਾ।
ਬਾਬਾ ਤਾਂ ਅੰਗਰੇਜ਼ੀ ਬੋਲਦਾ। ਹੂੰ।
ਬਾਬੇ ਨੂੰ ਗੱਲਾਂ ਆਉਣ ਲੱਗ ਗਿਆ ਹੁਣ ਤੁਹਾਡੇ ਨੂੰ। ਛੜਾ ਮਲੰਗ ਤਾਂ ਹੈਗਾਗਾ, ਵਿਆਹ ਨਹੀਂ ਬਰਿਆ ਨਹੀਂ ਹੈਗਾਗਾ। ਹੋਰ ਇਹਨੇ ਕੀ ਕਰਨਾਗਾ?
ਆ ਮੋਟਰਸਾਈਕਲ ਜਿਹਦਾ ਜਲੂਸ ਕੱਢਿਆ ਪਿਆ ਕੰਜਰ ਦੇ ਨੇ, ਨਹੀਂ ਹੈਗਾ ਮਾੜਾ ਮੋਟਾ ਕਿਤੋਂ ਕੰਮ ਕਰਾ ਲਓ। ਭੋਲਾ ਮਿਸਤਰੀ ਬੜਾ ਮਾਨਸਾ ਵਾਲਾ ਵਧੀਆ ਬੰਦਾ ਹੈਗਾ ਉਹ, ਕਰਤਾਰ ਸਿੰਘ ਵਾਲੇ ਤੋਂ ਆਉਂਦਾ ਜਿਹੜਾ।
ਉਹ ਨਾਜਰਾ, ਹੋਰ ਠੀਕ ਆ ਨਾਜਰਾ ਵੱਡੇ ਭਾਈ?
ਤੜਕੇ ਸ਼ਾਬਾਸ਼ੀ ਲੈ ਕੇ ਫੇਰ ਆ ਗਿਆ ਤੂੰ।
ਫੇਰ ਕੀ, ਹੁਣ ਤਾਂ ਕੁਛ ਬਣ ਕੇ ਆਇਆ ਮੈਂ, ਕੁਛ ਬਣ ਕੇ ਟੱਕਰਾਂਗੇ ਨਾਜਰ ਨੂੰ।
ਲੈ ਬਣ ਨੂੰ ਭਾਈ ਮੈਂ ਕਿਹਾ ਤੂੰ ਬਣ ਗਿਆ ਐਸਐਚਓ।
ਆ ਚੱਕ, ਆ ਚੱਕ, ਟੱਚ ਫੋਨ ਲਿਆਂਦਾ ਭਾਈ।
ਉਹ ਤੇਰੀ ਭੈਣ ਨੂੰ ਫੋਨ ਲੈ ਉਹ ਤੂੰ ਭੰਨ ਵੀ ਲਿਆ ਮੇਰੇ ਸੱਕਣਾ ਤਾਂ ਓਏ,
ਮੈਂ ਕੀ ਘਾਟਾ ਕਿਸੇ ਨੂੰ, ਇਹਦੇ ਜਵਾਕਾਂ ਨੇ ਡਿੱਗਤਾ ਸੀ।
ਏਦੂ ਪਹਿਲਾਂ ਡੇਗ ਵੀ ਲਿਆ।
ਐ ਕਰ, ਤੇਰੇ ਵਾਲੀ ਤਾਂ ਮੰਨੀ ਨੀ ਉਹਦੀ, ਪਰ ਇੱਥੇ ਨਾ ਜਾ ਭਰ ਕੇ ਕੱਢ ਉਹਦੀਆਂ ਵੀਡੀਓ ਦੇਖੀਏ, like ਕਰੀਏ ਤੇਰੇ ਵਾਲੀ ਨੂੰ ਤੇ ਨਾ
ਹਾਂ ਹੂੰ ਉਹਦੀ ਆਈਡੀ ਤੇਰੇ ਕੋਲ ਨਹੀਂ ਅਜੇ ਆਉਂਦੀ, ਤੇਰੀ ਆਈਡੀ ਉਡੀ ਤਾਂ ਹਜੇ ਬਣੀ ਨਹੀਂ, ਇੰਸਟਾਗ੍ਰਾਮ ਦੀ ਆਈਡੀ ਉਡੀ ਤਾਂ ਬਣਾ ਲਾ ਤੂੰ।
ਬਣਾ ਫਿਰ।
ਮੈਨੂੰ ਨਸ਼ਾ ਲੱਗ ਜਾਣੀ, ਦੇਖ ਲੈਨੇ ਇੱਥੇ ਉਂਗਲਾਂ ਜਿਹੀਆਂ ਮਾਰ ਕੇ।
ਅੱਛੀ ਕਰਾਂ, ਅੱਛੀ ਕਰਾਂ ਵਾਲੀ। ਨਾਲੇ ਹੋਰ ਨਜ਼ਰ
ਹਾਂ
ਜਵਾਕਾਂ ਜਾਂ ਤਾਂ ਛੰਗ ਆਉਂਦੀ ਆ।
ਅੱਛਾ
ਮੇਰੀ ਰੀਲ ਬਣਾ, ਆਪਣਾ ਵੀਡੀਓ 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 ਬਣਾ।
ਲੈ ਬਣ ਗਈ ਆਈਡੀ ਤਾਂ ਤੇਰੀ ਓਏ, ਆਪੇ ਹੀ ਬਣ ਗਈ ਇਹ ਤਾਂ। ਵੀਡੀਓ ਬਣਾਵਾਂ?
ਉਹ ਮੱਥਾ ਮਾਰਿਆ ਉਹਨੇ ਅਮਰਜੀਤ ਨੇ।
ਆਹ ਸੀ ਕੈਮਰਾ ਆ ਨਿਕਲਿਆ ਆ।
ਮੇਰੀ ਮੇਰੀ ਬਣਾ, ਉਹ ਗਾਣਾ ਲਾ ਦੀ ਨਜ਼ਰ, ਨਵੇਂ ਮੁੰਡੇ ਰੀਛਾਂ ਕਰਦੇ ਬਿੱਲੋ ਤੇਰੇ ਯਾਰ ਦੀਆਂ।
ਚੱਲ ਕਿਹੜਾ
ਮੈਂ ਨੱਚੂਗਾ ਗੱਗੂ ਗਿੱਲ ਵਾਂਗੂ।
ਲੈ ਲੱਚ ਫਿਰ ਤੂੰ, ਮੈਂ ਬਣਾਉਣਾ, ਮੈਂ ਤਾਂ ਰੋਜ਼ ਹੀ ਬਣਾਉਣਾ ਇਹਨਾਂ ਦੀ ਵੀਡੀਓ।
ਹਾਂਜੀ ਹਾਏ।
ਇੱਧਰ ਆ ਜਾ ਸਾਹਮਣੇ ਵਿਹੜੇ 'ਚ ਆ ਜਾ ਆ ਜਾ।
ਨਵੇਂ ਮੁੰਡੇ ਰੀਛਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ।
ਲੈ ਨੱਚੀ ਮਾਰ ਕੇ ਚੱਲ ਪਿਆ ਉਹ, ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ
ਚਲਾ ਨਵੇਂ ਮੁੰਡੇ ਰੀਛਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ। ਹੁਣ ਸ਼ਰਮ ਆਉਣ ਲੱਗ ਗਈ ਮੇਰੇ ਬਾਰੀ। ਬਿੱਲੋ ਤੇਰੇ ਜੱਟ ਦੀਆਂ। ਚੱਲ ਪਿਆ।
ਚੱਲੀ ਆ ਚੱਲੀ ਆ।
ਓਏ ਫੌਜੀ ਬਾਜਾ ਜਿਹਾ ਤਾਂ ਨਹੀਂ ਲੱਗਦਾ। ਐ ਕਰਦੀ ਹੁੰਦੀ ਆ ਤੇਰੇ ਵਾਲੀ। ਓਏ ਮੁੱਛ ਨਾ ਐ ਐ ਐ ਐ ਕਰਦੀ ਹੁੰਦੀ ਆ, ਐ ਆ ਦੇ ਆ ਦੇ।
ਉਹ ਤੂੰ ਹਾਂ ਜਦੋਂ ਨੱਚਦਾ ਹੈ
ਖੱਜਾ ਚੜਾਈ ਹੋ ਜੂ। ਲੱਤ ਚਲਾੜ ਪਿਆ ਮੇਰੇ ਛੁਰੇ ਦਾ, ਕੁੱਤਾ ਟੱਪ ਜਾਂਦਾ ਲੱਤਾਂ ਵਿੱਚ ਦੀ ਭੱਜਿਆ ਜਾਂਦਾ। ਹਟ ਜਾ
ਬਣੀ ਜਾਂਦੀ ਹੈ ਬਣੀ ਜਾਂਦੀ ਹੈ।
ਉਹ ਬੁੱਝ, ਖੱਜਾ ਖੱਜਾ। ਨਜ਼ਰ ਕੇ ਬਈ ਉਹ ਇੱਕ ਥਾਂ ਤੇ ਲੱਤ ਜੀ ਚੱਕੀ ਖੜਾ ਜਿਵੇਂ ਕੁੱਤਾ ਖੰਭੇ ਤੇ ਪਿਸ਼ਾਬ ਕਰਦਾ ਹੁੰਦਾ ਪੈਂਦੀ। ਉਹ ਗੁੱਡੀ ਨੂੰ
ਉਹ ਮੈਂ ਤਾਂ ਇੱਥੇ ਜਰਾ ਅੱਖ ਜੀ ਚ ਮਾਰਿਆ ਸੀ, ਕਹਿੰਦਾ ਕਮਰਾ ਕਮਰਾ ਕੁਮਰਾ ਜਾਂ ਕੀ ਲਿਖਿਆ ਪਿਆ ਗਾ।
ਉਹ ਗੁੱਡੀ ਤੂੰ ਲੁੱਚ ਬਣੇ ਕਰਦਾ ਸਾਰਾ ਪਤਾ। ਉਹ ਗੁੱਡੀ ਨੂੰ ਬੁਲਾ ਰਿਹਾ ਭਾਈ ਗੁੱਡੀ ਅਰੇ ਉਹਨੇ ਦਿਖਾ ਉਹਨੇ ਆ ਲੈ ਆ ਲੈ ਭਾਈ ਚੌਰਾ ਦੱਸਦਾ ਮੈਨੂੰ।
ਔਰ ਇਹ ਭਾਈ ਆ ਦੇਖੀ ਇਹਦੀ ਵੀਡੀਓ ਬਣਾਈ ਚੌਰੇ ਦੀ।
ਬਾਪੂ, ਇਹ ਤਾਂ ਫੋਟੋ ਖਿੱਚਤੀ।
ਉਹ ਤੇਰੀ ਕਢਾਤਾ ਜਲੂਸ।
ਫੋਟੋ ਹੁਣ ਮੈਨੂੰ ਕੀ ਪਤਾ, ਇੱਥੇ ਆਹ ਕਮਰਾ ਲਿਖਿਆ ਪਿਆ ਸੀ, ਮੈਂ ਤਾਂ ਉਹੀ ਉਹ ਕਰ ਲਿਆ।
ਹੁਣ ਭਾਈ ਦੁਬਾਰਾ ਕਰਨਾ ਪਊ ਇੰਨਾ ਕੁਛ, ਮੇਰੇ ਤਾਂ ਪਹਿਲੀ ਰਾਤ ਜਰਾੜ ਪਿਆ।
ਹੋਰ ਬਾਪੂ, ਤੂੰ ਵੀ ਪੰਗੇ ਲੈਣੋਂ ਹਟਦਾ ਨੀਗਾ।
ਚੱਲ ਭਾਈ ਤੂੰ ਬਣਾ ਹੁਣ, ਜਦੋਂ ਨੈੱਟ ਤੇ ਤਾਂ ਚੜੂਗੀ, ਲੋਕਾਂ 'ਚ ਤਾਂ ਜਾਊਗੀ।
ਲੈ ਚਲ ਮੈਂ ਬਣਾਉਣੀ ਆ, ਲੈ ਤੁਹਾਡੇ ਦੋਨਾਂ ਦੀ ਬਣਾਉਣੀ ਆ ਬਾਪੂ।
ਬਣਾ ਦੇ।
ਖਾਜਾ ਹੁਣ ਕੈਟ ਬਣਾਉਂਦੇ ਆ ਜਾ। ਆਇਆ ਖੁੰਦਾ ਧਰਤਾ, ਹੁਣ ਭੱਖ ਗਿਆ ਸਰੀਰ। ਆ ਜਾ, ਆ ਜਾ, ਐ ਚੱਕ ਘੱਗਰੀ ਜੀ, ਐ ਦੇਖ ਦੇਖ, ਹੈ ਬੰਦੇ ਨਹੀਂ ਮੋਸ਼ਨ ਇੱਥੋਂ ਮੋਸ਼ਨ
ਉਹ ਮੈਂ ਤਾਂ ਲੱਤ ਮੇਰੀ ਵੀ ਦੁਖਦੀ ਆ, ਮੈਂ ਸਾਇ ਤੂੰ ਤਾਂ ਪੰਗੇ ਲੈਣਾ ਓਏ।
ਦੇਖ ਦੇਖ ਦੇਖ, ਹੁਣ ਚੜੂਗੀ, ਹੁਣ ਚੜੂਗੀ, ਹੁਣ ਚੜੂਗੀ, ਹੁਣ ਚੜੂਗੀ, ਆ ਦੇਖ ਹੁਣ ਚੜੂਗੀ।
ਉਹ ਜਵਾਕਾਂ ਦੀ ਰੀਸ ਕਰਨ ਲੱਗ ਗਿਆ ਤੂੰ ਚੌੜਿਆ, ਜਵਾਕਾਂ ਦੀ ਰਹਿਣ ਦੇ ਤੂੰ।
ਲੈ ਬਾਪੂ, ਆ ਦੇਖ ਕਿੰਨੀ ਸੋਹਣੀ ਬਣੀ ਹੈ।
ਹਾਂ ਬਣਿਆ ਗੱਲ, ਦੇਖ ਦੇਖ, ਬਾਹਰੋਂ ਬਾਹਰੋਂ ਆਉਣਗੇ like, ਕੈਨੇਡਾ ਤੋਂ, ਕੈਨੇਡਾ ਤੋਂ ਆਉਣਗੇ, ਬਾਹਰ ਭੇਜ ਦੇ ਭਾਈ, viral ਹੋ ਜੂ ਭਾਈ ਵੀਡੀਓ ਹੈ ਨਾ, ਚੜਾਈ ਹੋ ਜੂ, ਚੜਾਈ ਹੋ ਜੂ ਭਾਈ।
ਬਾਪੂ ਦਾ ਆਈਡੀ ਊਡੀ ਬਣਾਉਣੀ ਪਊ, ਫੇਰ ਪਾਵਾਂਗੇ ਆਪਾਂ।
ਹੁਣ ਐ ਕਰਦੇ ਆਪਾਂ ਸਾਰੇ ਵਿਆਹਾਂ ਦਾ ਸੀਜ਼ਨ ਆ, ਫੌਜੀ ਬਾਜਾਂ ਨਾਲ ਰਲ ਜਾਂਦੇ ਆ।
ਆਹੋ, ਲੱਗ ਰਲ ਜਾਂਦੇ ਆ ਫੌਜੀ ਬਣੇ, ਆਉਂਦਾ ਪੈਸਾ।
ਹਾਂ ਵਧੀਆ ਲੱਗੂਗਾ, ਵਧੀਆ ਪੈਸਾ ਆਉਂਦਾ ਫੌਜੀ ਬਾਜਾਂ ਚੋਂ। ਉਹ ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਦੇਖੋ ਭਾਈ, ਕੋਈ ਵੀ ਚੀਜ਼ ਬਣਦੀ ਆ ਦੁਨੀਆ ਤੇ ਹੈ, ਬਣਦੀ ਬੰਦੇ ਦੇ ਫਾਇਦੇ ਵਾਸਤੇ ਆ, ਪਰ ਉਹ ਵਿੱਚ ਲੋਕ ਗਲਤ ਤਰੀਕੇ ਨਾਲ ਉਹਨੂੰ ਵਰਤਦੇ ਆ, ਪੇਸ਼ ਕਰਦੇ ਆ। ਪਰ ਇਹ ਗੁੱਡੀਆਂ ਬਹੁਤ ਸਿਆਣੀਆਂ ਨੇ, ਵਧੀਆ ਵੀਡੀਓ ਪਾਉਂਦੀਆਂ ਨੇ। ਮੈਨੂੰ ਵਿੱਚ ਲੋਕਾਂ ਨੇ ਭੜਕਾਤਾ ਸੀ ਥੋੜਾ ਜਿਹਾ, ਚੰਗੀ ਗੱਲ ਆ। ਬਾਕੀ ਗੱਲਬਾਤ ਭਾਈ ਸਾਡੀ ਤੇਰਾ ਨਹੀਂ ਦੱਸੂਗੀ, ਦੱਸ ਭਾਈ ਗੁੱਡੀ।
ਹਾਂਜੀ, ਇੱਕ ਵੀਡੀਓ ਸਾਡੀ ਆਉਂਦੀ ਹੈ ਬੁੱਧਵਾਰ ਨੂੰ, ਜੋ ਕਿ ਭਾਗਾਂ ਵਿੱਚ ਆਉਂਦੀ ਹੈ, ਤੇ ਇੱਕ ਵੀਡੀਓ ਆਉਂਦੀ ਹੈ ਸ਼ਨੀਵਾਰ ਨੂੰ। ਅਸੀਂ ਵੀਡੀਓ ਅਪਲੋਡ ਚਾਰ ਵਜੇ ਕਰਦੇ ਹਾਂ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ like ਕਰਨਾ ਨਾ ਭੁੱਲਣਾ, ਤੇ ਸਾਨੂੰ ਆਪਣੇ ਸਾਡੀ ਵੀਡੀਓ ਬਾਰੇ ਕਮੈਂਟਾਂ ਵਿੱਚ ਰਾਏ ਜ਼ਰੂਰ ਦੱਸਣਾ ਕਿ ਚੰਗੀ ਹੁੰਦੀ ਹੈ ਕਿ ਮਾੜੀ। ਅਸੀਂ ਤੁਹਾਡੇ ਮੁਤਾਬਕ ਹੀ ਚੱਲਣਾ, ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ। ਧੰਨਵਾਦ ਜੀ।
ਹਾਂ ਭਾਈ, ਵੇਟ ਕਰਿਆ ਕਰੋ ਸਾਡੀ ਵੀਡੀਓ ਦੀ, ਜ਼ਰੂਰ ਦੱਸਿਆ ਕਰੋ।